ਕਿੰਨੀ ਸੋਹਣੀ ਫੋਟੋ ਆ ਭਾਬੀ ਕਦੋਂ ਦੀ ਹੈ ਇਹ ਇਹ ਤੇ ਵਿਆਹ ਵਾਲੀਆਂ ਉਦੋਂ ਨਹੀਂ ਲੱਗੀਆਂ ਆਵੀਆਂ ਤੁਹਾਡੇ ਕੈਨੇਡਾ ਨਾਲੋਂ ਤਾਂ ਨਹੀਂ ਸੋਹਣੀ ਕਿੰਨਾ ਕੁ ਸੋਹਣਾ ਕੈਨੇਡਾ ਬਹੁਤ ਸੋਹਣਾ ਭਾਬੀ ਜਿੰਨਾ ਸੋਚ ਸਕਦੇ ਨਾ ਉਸ ਤੋਂ ਵੀ ਜ਼ਿਆਦਾ ਸੋਹਣਾ ਹੋਰ ਤੇਰਾ ਵੀਰਾ ਅੱਗੇ ਕਹਿ ਰਿਹਾ ਸੀਗਾ ਵੀ ਚੱਲ ਵੀ ਜੀ ਦਾ ਵਿਆਹ ਨਹੀਂ ਹੈਗਾ ਨਾ ਵੀ ਉਹ ਤਾਂ ਚੱਲ ਤੂੰ ਤਾਂ ਆ ਗਈ ਵੀ ਚੱਲ ਜੇ ਆਪਣੀ ਮੰਨਤ ਵੀ ਆ ਜਾਂਦੀ ਤਾਂ ਆਪਦੇ ਵਿਆਹ ਦੀ ਤਿਆਰੀ ਆਪ ਕਰ ਲੈਂਦੀ ਉਹਨੂੰ ਭਾਬੀ ਛੁੱਟੀ ਮਸਾਂ ਵਿਆਹ ਵਾਸਤੇ ਵੀ ਨਹੀਂ ਛੁੱਟੀ ਮਸਾਂ ਦੇਣ ਹੋਰ ਕਿਹੜੀਆਂ ਜਿਹੜੀਆਂ ਕੁੜੀਆਂ ਆ ਰਹੀਆਂ ਕੁੜੀਆਂ ਸਾਡੇ ਫਰੈਂਡ ਸਰਕਲ ਚ ਸਾਰੀਆਂ ਨੇ ਜਿਹੜੀਆਂ ਪੜਦੀਆਂ ਸੀ ਕੁਝ ਕੈਨੇਡਾ ਤੋਂ ਆ ਕੁਝ ਯੂਕੇ ਅਮਰੀਕਾ ਸਾਰੀਆਂ ਹੋਣਗੀਆਂ ਕਮ ਸੇ ਕਮ 15 ਵੀ ਹੋਣਗੀਆਂ ਉਹ ਸੱਚ 15 ਵੀ ਕੁੜੀਆਂ ਤੋਂ ਯਾਦ ਆ ਗਿਆ ਪੱਬੀ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਕੁਝ ਮਹਿੰਦੀ ਵਾਲਾ ਜਾਂ ਕੋਈ ਡ्रेसਿੰਗ ਸਾਇੰਸ ਲਈ ਨਾ ਜਾ ਕੇ ਤੂੰ ਆਪੇ ਹੁਣ ਵੇਖ ਲੈਵੀਂ ਜੇ ਕੋਈ ਹੈਗਾ ਮਹਿੰਦੀ ਵਾਲਾ ਤਾਂ ਮੈਨੂੰ ਦੱਸੋ ਮਹਿੰਦੀ ਵਾਲਾ ਤਾਂ ਨਾ ਆਪਣੇ ਉਹ ਬਾਲੇ ਸੋਨੇ ਜਿਵੇਂ ਰਾਜੇ ਰਾਣੀਆਂ ਜਿਵੇਂ ਬਣਾਉਂਦੇ ਹੁੰਦੇ ਹਨ ਵੀ ਦੁਲਾ ਦੁਲਣ ਵੀ ਬਣਾ ਦਿੰਦੇ ਆ ਮਹਿਬੂਬ ਕੇ 2-3 ਸਾਲ ਤੋਂ ਉਹੀ ਆ ਹਰੀਸ਼ ਕੇ ਸਾਹਮਣੇ ਜਦਿਆ ਲਾਂਦਾ ਹਾਂ ਜਿੰਨੀਆਂ ਵੀ ਅਸੀਂ ਕੁੜੀਆਂ ਆ ਰਹੀਆਂ ਤੇ ਮੈਂ ਵੀ ਐਵੇਂ ਫੁੱਲ ਆਰਮਸ ਤੇ ਫੁੱਲ ਲੈੱਗ ਲਵਾਉਣੀਆਂ ਨੇ ਹਾਂ ਨਹੀਂ ਉਹਦੀ ਮਹਿੰਦੀ ਬਹੁਤ ਵਧੀਆ ਤੇ ਆਪਣੇ ਤਾਂ ਸਾਰੇ ਉੱਥੋਂ ਹੀ ਲਵਾਉਂਦੇ ਆ ਮਹਿੰਗਾ ਜਿਆਦਾ ਵੈਸੇ ਚਲ ਤੁਸੀਂ ਤਾਂ ਲਵਾ ਹੀ ਲਿਓ ਨਹੀਂ ਨਹੀਂ ਮਹਿੰਗਾ ਕੋਈ ਚੱਕਰ ਨਹੀਂ ਬਸ ਵਧੀਆ ਲਾਂਦਾ ਹੋਵੇ ਉਹ ਸਾਰੀਆਂ ਕੁੜੀਆਂ ਬੇਸ਼ੱਕ ਉੱਥੋਂ ਲਵਾ ਲੈਣ ਤੇ ਮੈਂ ਆਪਣੇ ਮੇਨ ਮਾਰਕੀਟ 'ਚ ਓਕੇ ਫਿਰ ਮੈਂ ਚਲੀ ਜਾਵਾਂ ਵੀਰੇਨ ਬਹਿਜੀ ਨਾਲ ਇੱਥੇ ਮਾਹੌਲ ਨਹੀਂ ਹੈਗਾ ਇੱਥੇ ਮਾਹੌਲ ਖਰਾਬ ਆ ਓਹੋ ਵੀਰੇ ਨੂੰ ਕੁਛ ਨਹੀਂ ਹੁੰਦਾ ਭਾਬੀ ਤੁਸੀਂ ਚਾਬੀ ਦਿਓ ਸਕੂਟੀ ਦੀ ਤੇ ਮੈਂ ਚੱਲੀਂ ਸਕੂਟੀ ਦੀ ਚਾਬੀ ਤਾਂ ਬਾਹਰ ਪਈ ਆ ਉੱਥੋਂ ਲਾ ਲਈ ਤੇ ਪਰ ਮੈਂ ਕਹਿੰਦੀ ਸੀ ਤੇਰੇ ਵੀਰੇ ਨੂੰ ਲੈ ਜਾਂਦੀ ਨਹੀਂ ਨਹੀਂ ਵੀਰੇ ਦਾ ਕੋਈ ਟੈਨਸ਼ਨ ਨਹੀਂ ਹੈਗੀ ਕਿ ਮੈਂ ਤਾਂ ਕੈਨੇਡਾ ਚ ਤਾਂ ਐਵੇਂ ਹੀ ਕਰਦੀ ਰਹਿਣੀ ਆ ਚਲ ਇੱਥੇ ਮਾਹੌਲ ਹੈ ਥੋੜਾ ਜਿਹਾ ਖਰਾਬ ਚਲ ਕੋਈ ਨਹੀਂ ਚਾਬੀ ਸਾਹਮਣੇ ਟੰਗੀ ਪਈ ਆ ਉੱਥੇ ਲੈ ਲੈ ਓਕੇ ਓ ਸਾਹਮਣੇ ਚਾਬੀ ਪਈ ਆ ਲਾਲਾ ਮੈਂ ਤਾਂ ਕਹਿੰਦੀ ਸੀ ਤੇਰੇ ਵੀਰੇ ਨੂੰ ਲੈ ਜਾਂਦੀ ਨਹੀਂ ਨਹੀਂ ਕੋਈ ਟੈਨਸ਼ਨ ਨਹੀਂ ਹੈਗੀ ਮੈਂ ਚਲੀ ਜਾਊਂਗੀ ਉੱਥੇ ਵੀ ਮੈਂ ਇਕੱਲੀ ਫਿਰਦੀ ਰਹਿਣੀ ਆ ਹੁਣ ਨਿਊ ਮਾਰਕੀਟ ਚ ਨਾ ਸਾਹਮਣੇ ਹੀ ਹੈ ਮਹਿਬੂਬ ਕੀ ਮਹਿੰਦੀ ਠੀਕ ਹੈ ਉੱਥੇ ਚਲੇ ਨਾ ਧਿਆਨ ਰੱਖੀਏ ਕਨੇਡਾ ਨਹੀਂ ਹੈਗਾ ਠੀਕ ਹੈ ਓਕੇ ਧਿਆਨ ਨਾ ਜਾਈ ਠੀਕ ਹੈ ਦਸ ਤੋਂ ਬਾਅਦ ਸਿੱਧੀ ਸਿੱਧੀ ਸੇਖਲਾ ਠੀਕ ਹੈ ਨਾ ਤੇ ਸੀਜ਼ਨ ਹੈਗਾ ਇੱਕ ਹੀ ਐ ਕਰਿਆ ਕਰੀ ਤੂੰ ਕੱਲੇ ਪੈਰਾ ਪੈਰਾ ਤੇ ਲਾਦਿਆ ਕਰੀ ਗਾਂ ਮੈਂ ਲਾਇਆ ਕਰੂੰ ਮਹਿੰਦੀ ਸਾਰੀ ਇੱਥੇ ਹੱਥਾਂ ਤੇ ਵੀ ਤੂੰ ਲਾਉਣੀ ਹੈ ਗਾਂ ਮੈਂ ਲਾਉਣੀ ਮਹਿੰਦੀ ਠੀਕ ਹੈ ਹਾਂ ਗਾਗ ਵੀ ਨਹੀਂ ਕੋਈ ਆਇਆ ਯਾਰ

ਆ ਰਿਹਾ ਜੀ ਚਲ ਰਿਹਾ ਤੁਸੀਂ ਦੱਸੋ ਕਿਹੜਾ ਲਾਣਾ ਹੈ ਆਹ ਚਲ ਰਿਹਾ ਇਹ ਠੀਕ ਹੈ ਜੇ ਠੀਕ ਹੈ ਹਾਂ ਇਹ ਮਤਲਬ ਫੁੱਲ ਬਾਜੂ ਉੱਪਰ ਲੱਗ ਜਾਏਗਾ ਪਹਿਲੇ ਮੈਨੂੰ ਪ੍ਰਾਈਸ ਬਤਾ ਦਿਓ ਇਸਕਾ ਕਿਹ ਹੈ 2000 ਤੋਂ ਲੈ ਕੇ ਜੀ ਪਿਆ ਹੈ ਫਿਕਰਾ ਜੋਦੇ ਜੁੜਾ ਹੈ ਨਾ ਉਹ ਜੀ ਕੋਈ ਚੱਕਰ ਨਹੀਂ ਚੋ ਕਰ ਰਹਾ ਇਹ ਬਹੁਤ ਮਾਰਕੀਟ ਚ ਰੇਟ ਆ ਠੀਕ ਹੈ ਭਈਆ ਤੋਂ ਇਹ ਲਗਵਾ ਦੇਣਾ ਦੂਸਰੀ ਲੜਕੀਆਂ ਜੋ ਆਉਣਗੀਆਂ ਨਾ ਉਹ ਕੈਨੇਡਾ ਅਮਰੀਕਾ ਯੂਕੇ ਵਾਹਾਂ ਸੇ ਆ ਰਹੀਆਂ ਠੀਕ ਹੈ ਅਗਰ ਠੀਕ ਠੀਕ ਲਗਵਾਓਗੇ ਤਾਂ 15-20 ਲੜਕੀਆਂ ਲਗवाने ਕੇ ਲਈ ਨਹੀਂ ਨਹੀਂ ਕੋਈ ਗੱਲ ਨਹੀਂ ਟੈਨਸ਼ਨ ਨਾ ਲੋ ਤੁਸੀਂ ਓਕੇ ਤੋ ਲਗਾ ਦਿਓ ਫਿਰ ਸੱਚੀ ਹੈ ਧਿਆਨ ਕਰ ਲੈ ਠੀਕ ਹੈ ਸਿਖਲਾਓ ਨਾ ਤੂੰ ਕੈਨੇਡਾ ਤੂੰ ਹਾਂਜੀ ਕੈਨੇਡਾ ਤੋ ਇਨੇ ਸੋਹਣੇ ਕਾ ਤੂੰ ਦੇ ਜੀ ਕੈਨੇਡਾ ਨੇ ਕੈਨੇਡਾ ਦਾ ਵੈਦਰ ਹੀ ਇਦਾਂ ਦਾ ਹੁੰਦਾ ਹਾਂਜੀ ਵੇ ਕੀ ਗੱਲ ਕੀ ਕਰ ਰਿਹਾ ਬਤਮੀਜ਼ ਜਣਾ ਹੋਵੇ ਤਾਂ ਬੰਦਰ ਜਣਾ ਕੀ ਗੱਲ ਹੋਗੀ ਮੈਮ ਤੈਨੂੰ ਮੈਂ ਬਣਾਣੀ ਆ ਬੰਦਾ ਕੀ ਕਰ ਰਿਹਾ ਸੀ ਹੁਣ ਇਹ ਮੈਂਦੇ ਲਗਾਦਾ ਹੋਇਆ ਕੁਛ ਨਹੀਂ ਮੈਂ ਵੇਚ ਕੀ ਗੱਲ ਰੁਕ ਤੈਨੂੰ ਮੈਂ ਬਣਾਉਂਗੀ ਬੰਦਾ ਭਾਬੀ ਕੀ ਗੱਲ ਭਾਬੀ ਕੀ ਗੱਲ ਹੋ ਗਈ ਬਸ ਕਾਹਦਾ ਰੋਲਾ ਪਾਇਆ ਕੁਛ ਨਹੀਂ ਆਂਟੀ ਭਾਬੀ ਨੂੰ ਬਲਾਉ ਬਸ ਕੀ ਹੋ ਗਿਆ ਭਾਬੀ ਤੁਸੀਂ ਜਿੰਦੀਰੇ ਨੂੰ ਤੇ ਚਾਚਾ ਨੂੰ ਬਲਾਉਂ ਗੀ ਮਹਿੰਦੀ ਲਵਾਏ ਬਲਾਉਂਦੇ ਕੋਈ ਮਹਿੰਦੀ ਨਹੀਂ ਮਹਿੰਦੀ ਤਾਂ ਹੁਣ ਮਹਿੰਦੀ ਵਾਲੇ ਨੇ ਲਵਾਉਣੀ ਹੈ ਮੈਂ ਕਿਜੀ ਬਲਾਉ ਵੀਰ ਜੀ ਨੂੰ ਤੇ ਚਾਚੂ ਨੂੰ ਬਲਾਉ ਜਾਓ ਚੁੱਕਾ ਚੁੱਕਾ ਚੰਗਾ ਜੀ ਬੈਠੇ ਅੰਦਰ ਰੋਣਾ ਨਾ ਮੈਂ ਚੁੱਕਾ ਜਾਂ ਨਹੀਂ ਤੁਸੀਂ ਹੁਣੇ ਪੁਲਿਸ ਨੂੰ ਬਲਾਉ ਬਸ ਤੁਸੀਂ ਛੇਤੀ ਕਰੋ ਆਪਾਂ ਕੀ ਹੋਇਆ ਕੀ ਹੋਇਆ ਕਹੋਣ ਦੀ ਬਸ ਉਹ ਮਹਿੰਦੀ ਵਾਲ ਨੇ ਮੇਰੇ ਨਾਲ ਅਜੀਬ ਗੰਨੀਆਂ ਹਲਕਤਾਂ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਚੁੱਕਾ ਨਹੀਂ ਚੁੱਕਾ ਕੀ ਪੱਬੀ ਤੁਸੀਂ ਬਲਾਉ ਹੋਣੀ ਜਾ ਤੁਸੀਂ ਚਾਚੂ ਨੂੰ ਬਲਾਉਣਾ ਪਾ ਇੱਥੇ ਬਾਹਲਾ ਗੰਬਾਜੂ ਨਹੀਂ ਇਹ ਤਾਂ ਕੰਮ ਨਹੀਂ ਬੰਦਣਾ ਪਾ ਤੁਸੀਂ ਹੁਣੇ ਜਾ ਕੇ ਛੇਤੀ ਪੁਲਿਸ ਨੂੰ ਕੰਪਲੇਨ ਕਰੋ ਮੇਰੇ ਨਾਲ ਜਾਂਦੇ ਚਲੋ ਜ ਨਹੀਂ ਹੁੰਦੀ ਕਿਉਂ ਨਹੀਂ ਹੁੰਦੀ ਕਰਨੀ ਹੈਗੀ ਆ ਉਹਨੇ ਕੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਬਸ ਤੁਸੀਂ ਹੁਣ ਹੀ ਜਾਂਦਾ ਆਪਕੋ ਪੁਲਿਸ ਨੂੰ ਬੁਲਾ ਦਿਓ ਨਹੀਂ 911 ਤੇ ਮੈਂ ਆਪ ਕਾਲ ਕਰ ਦੂੰਗੀ ਬਸ ਇੱਥੇ ਕੋਈ 911 ਨਹੀਂ ਹੁੰਦਾ ਇਹ ਕੈਨੇਡਾ ਨਹੀਂ ਹੈਗਾ ਹੌਲੀ ਬੋਲ ਚੁੱਪ ਕਰ ਜਾ ਉਹ ਤੇਰਾ ਵੀ ਨਹੀਂ ਨੀ ਪਾਪੀ ਤੁਸੀਂ ਵੀਰੇ ਤੇ ਚਾਚਾ ਜੀ ਬੈਠੇ ਤੁਸੀਂ ਵੀਰੇ ਤੇ ਚਾਚਾ ਨੂੰ ਬੁਲਾ ਦਿਓ ਮੈਂ ਉਹਦੇ ਨਾਲ ਕੁਛ ਨਾ ਕੁਛ ਕਰਵਾ ਕੇ ਹਟਣਾ ਬਸ ਮੈਂ ਉਹ ਕੁੱਤੇ ਨੂੰ ਆਈ ਨਹੀਂ ਬਖਸ਼ਣਾ ਕੋਈ ਸਿਆਪਾ ਬੈਜੂਗਾ ਬੈਜੂ ਕੋਈ ਸਿਆਪਾ ਨਹੀਂ ਬਣਾਵਾਂਗਾ ਤੁਸੀਂ ਚੁੱਪ ਰਹੋ ਹੁਣੇ ਰੋ ਉਹਨੇ ਕਿਹਾ ਤੁਸੀਂ ਵੀਰੇ ਨੂੰ ਤੇ ਭਾਜੀ ਮੈਂ ਸ਼ੌਕ ਕਰ ਮੈਂ ਤੈਨੂੰ ਪਹਿਲਾਂ ਕਿਹਾ ਸੀ ਨਾ ਵੀਰੇ ਨੂੰ ਨਾਲੇ ਕੋਈ ਹੋਇਆ ਜੀ ਕੁਛ ਨਹੀਂ ਹੋਇਆ ਵੀਰੇ ਉਹ ਮੈਂ ਮਹਿੰਦੀ ਲਵਾਉਣ ਦੇ ਤੇ ਕੁਛ ਨਹੀਂ ਮੈਂ ਤੈਨੂੰ ਕਿਹਾ ਸੀ ਵੀ ਆਪਦੇ ਵੀਰੇ ਨੂੰ ਨਾਲ ਲੈ ਜੀ ਵੀਰੇ ਨੂੰ ਨਾਲ ਲੈ ਕਿਉਂ ਮੈਂ ਉੱਥੇ ਭਾਬੀ ਇਕੱਲੀ ਰਹਿੰਦੀ ਸੀਗੀ ਮੈਨੂੰ ਕੀ ਪਤਾ ਸੀ ਹੁਣ ਇਦਾਂ ਨਿਕਲੂ ਮਹਿੰਦੀ ਵਾਲੇ ਨੇ ਮੇਰੇ ਨਾਲ ਛੇੜਖਾ ਨਹੀਂ ਕਰਤੀ ਇਹ ਕਹਿੰਦੇ ਕੁਛ ਨਹੀਂ ਹੋਇਆ ਬਹੁਤ ਵੱਡੀ ਗੱਲ ਹੈ ਇਹ ਫਿਰ ਕੈਨੇਡਾ ਨਹੀਂ ਹੈਗਾ ਮਹਿੰਦੀ ਵਾਲਾ ਆਪਣਾ ਹੀ ਉਹ ਫੇਮਸ ਮੰਡੀ ਵਾਲਾ ਮਹਿਬੂਬ ਬਿਲਕੁਲ ਜੀ ਮੈਂ ਨਹੀਂ ਮੈਂ ਬਹਿਣਾ ਨਹੀਂ ਬਚਾ ਉਹ ਚੱਲ ਜਾ ਨਾਲ ਜਾ ਕੇ ਚੱਕਰ ਐਸੀ ਨਹੀਂ ਆਏ ਕੰਪਲੇਨ ਕੰਪਲੇਨ ਹੋ ਨਹੀਂ ਕਰਵਾ ਕੇ ਆਓ ਇਦਾਂ ਦਾ ਨਹੀਂ ਨੁਕ ਕਰਦਾ ਹੁੰਦਾ ਜਿਸ ਤਰ੍ਹਾਂ ਉਹਨੇ ਕਰੀ ਐ ਆਪਾਂ ਮਾੜਾ ਨਾਲ ਪੇਸ਼ ਆਉਂਦਾ ਆਪਾਂ ਚੁੱਕਣ ਆਪਾਂ ਦੇਖ ਸਾਰੇ ਵਿਆਹਾਂ ਚ ਮਹਿਬੂਬੀ ਹੁੰਦਾ ਆਪਣੇ ਉਹ ਤੋਂ ਮਹਿੰਦੀ ਲਗਾਉਣੇ ਆ ਆਪਾਂ ਦੇਖ ਇਹ ਜੇ ਕੋਈ ਮੈਨੂੰ ਕੀ ਪਤਾ ਸੀ ਵੀ ਉਹ ਇਦਾਂ ਨਿਕਲੂ ਮੈਂ ਤਾਂ ਹੁਣ ਭਾਬੀ ਦੇ ਕਹਿੰਦੇ ਉਹਦੇ ਕੋਲ ਮਹਿੰਦੀ ਲਗਵਾਉਣ ਚਲੀ ਗਈ ਵੀ ਚਲੋ ਸਾਰੀ ਮੰਡੀ ਉਹ ਤੋਂ ਲਗਉਂ ਜੇ ਲੱਗਦਾ ਤਾਂ ਹੈ ਨਹੀਂ ਇਹ ਜਿਹੜਾ ਸੱਚੀ ਉਹ ਨਹੀਂ ਕਰਤਾ ਐ ਸਾਰੀ ਮੰਡੀ ਤਾਂ ਉਹ ਤੋਂ ਮਹਿੰਦੀ ਲਗਵਾਉਂਦੀ ਆ ਜੇ ਲਗਾਉਂਦੀ ਹੋਵੇ ਭੱਬੀ ਬਸ ਮੈਂ ਤਾਂ ਹੁਣ ਕਲ ਨਹੀਂ ਹਾਲੇ ਜੀ ਲਾ ਕੰਪਲੇਟ ਮੈਨੂੰ ਨਹੀਂ ਪਤਾ ਮੇਰੇ ਨਾਲ ਚਲੋ ਤਾਂ ਮਤਲਬ ਚਲੋ ਇਹ ਇਥੇ ਕੈਨੇਡਾ ਹੈ ਨਹੀਂ ਕੰਪਲੇਟ ਮੈਂ ਕੋਈ ਡਿਸਕਸ਼ਨ ਕਰਨੀ ਚਲੀ ਆ ਨਹੀਂ ਜੇ ਤੁਸੀਂ ਨਹੀਂ ਜਾਣਾ ਕੋਈ ਨਹੀਂ ਅਸੀਂ ਕਰਿਆ ਉਹ ਨਹੀਂ ਕਰ ਕੋ ਹਾਂ ਚੱਜੂ ਤੁਸੀਂ ਨਾ ਸਰਪੰਚ ਸਾਹਿਬ ਨੂੰ ਲਾਉ ਫੋਨ ਤੇ ਉਹਨੂੰ ਇੱਥੇ ਸਦਰੂ ਉਹ ਆਏ ਕਿਵੇਂ ਹੁਣ ਆਪਣੇ ਘਰਾਂ ਦਾ ਕਹ ਪਹੁੰਚੂਗਾ ਉਹ ਨਾ ਇਹਦੇ ਬੰਦੇ ਆਪੇ ਸਦਰੂ ਉਹਨਾਂ ਨੂੰ ਵੀ ਕੀ ਗੱਲ ਹੈ ਭਾਈ ਯੋ ਲੈਦਾ ਕੰਮ ਮਹਿੰਦੀ ਲਾਉਣਾ ਤੇ ਵੀ ਉਹ ਜਿਵੇਂ ਆਏ ਕੋਈ ਥੋੜੀ ਕੀ ਪਤਾ ਇਹ ਕਿ ਜਵਾਗੜੀ ਆ ਸਾਡੀ ਮੈਂ ਕੋਈ ਜਵਾਗੜੀ ਨਹੀਂ ਮੈਂ ਕੈਨੇਡਾ ਪੂਰਾ ਕੁਮੈਡ ਹੀ ਗਿਆ ਨਾ ਐਵੇਂ ਨਹੀਂ ਹੁੰਦਾ ਕੀ ਪਤਾ ਕਿੰਨੇ ਕੁੜੀਆਂ ਚੇੜਦਾ ਹੋਇਆ ਚਾਚਾ ਜੀ ਮੈਂ ਉਹਦੇ ਕੰਮਲ ਬਸ ਜੁੰਡੇ ਪਟਾਣੇ ਮੈਂ ਦੋੜ ਮੈਨੂੰ ਨਹੀਂ ਪਤਾ ਹੈਗਾ ਬਸ ਹੈਲੋ ਬਸ ਸਰਪੈਂਸ ਹੋ ਕਿੱਥੇ ਹੋ ਅੱਛਾ ਨੇ ਘਰ ਕੋਲ ਹੀ ਫਿਰਦੇ ਬੜਾ ਇਹ ਘਰੇ ਆਇਓ ਕੰਮਾਂ ਕੋ ਜਾਉਂਦੇ ਕੁੜਕਿਆਂ ਪਰ ਤੁਮ ਐਵੇਂ ਘਪਾਈ ਜਾਨੀ ਐ ਇਹੋ ਜੀ ਕੋਈ ਗੱਲ ਨਹੀਂ ਕੀ ਤੇਰੇ ਕੱਪੜੇ ਵੇਖ ਕੇ ਪਾਏ ਵੇਖ ਕੇ ਤਨੇ ਪੜਾਣੀ ਕਹਦਾ ਹੋਵੇ ਪੰਜਾਬ ਚ ਇਹੋ ਜੇ ਕੱਪੜੇ ਨਹੀਂ ਚੱਲਦੇਗੇ ਕੁੜੀਆਂ ਦੇ ਕੱਪੜਿਆਂ ਦੀ ਗੱਲ ਥੋੜੀ ਹੁੰਦੀ ਹੈਗੀ ਆ ਮੈਂ ਪੂਰੇ ਕੱਪੜੇ ਪਾ ਕੇ ਜਿੱਦਾਂ ਇਹ ਸਟਾਰਟਿੰਗ ਤੋਂ ਪਾਉਂਦੀ ਮੈਂ ਤਾਂ ਹੁਣ ਉਸੇ ਤਰ੍ਹਾਂ ਹੀ ਪਾਉਂਗੀ ਨਾ ਲੈ ਜੀ ਕੱਪੜਿਆਂ ਦਾ ਕੋਈ ਚੱਕਰ ਨਹੀਂ ਉਹਦੀ ਇਮਾਨਤ ਕਿਵੇਂ ਹੋਈ ਲੈ ਸੰਦੀ ਕੁੜੀ ਨਾ ਇੱਦਾਂ ਹੁੰਦੀ ਉਹ ਕੱਪੜੇ-ਕੁਪੜੇ ਵੇਂਦਾ ਹੁਣਾ ਪਤਾ ਐ ਥੋੜਾ ਜੀ ਉਹਨਾਂ ਜੋੜੀ ਕਰੇ ਬਾਹ ਭਰ ਲੂਗਾ ਜਾਂ ਕੋਈ ਉੱਚੀ ਨਹੀਂ ਮਿਕੈ ਚੱਲੂਗਾ ਹਾਂਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਇਧਰ ਆ ਬੈਠੋ ਆਹ ਬੈਠੇ ਹੈ ਕੁੜੀਆਂ ਇਹ ਬਾਰਵਾਈ ਆਪਣੀ ਬੰਨਤ ਦੀ ਤੇਰੀ ਆ ਅੱਛਾ ਮੈਰੇ ਦੀ ਆਪਣੀ ਕੁੜੀਆਂ ਦੀ ਉਹਦੀ ਤੇਰੀ ਉਹ ਹੀ ਪਹਿਲਾਂ ਆ ਗਈ ਸੀ ਆਪਣੀ ਕੁੜੀ ਹਜੇ ਮੌਕੇ ਜੇ ਤੇ ਆਉਗੀ ਵਿਆਹ ਰੋਲਾ ਪਈ ਬੈਠੇ ਨਹੀਂ ਮਾਤੇ ਇਹ ਨਾ ਵਿਆਹ ਕਰਕੇ ਉਹਨਾਂ ਨੇ ਕਿ ਜੇ ਕਹਤਾ ਬੀਬੀਆਂ ਇਹਦੇ ਨਾਲ ਹੋਈ ਨਹੀਂ ਆਉਣੀਆਂ ਕੋਈ ਮਹਿੰਦੀ ਵਾਲਾ ਚੰਗਾ ਵੇਖ ਕੇ ਸਲੈਕਟ ਕਰ ਲਈ ਵੀ ਤੂੰ ਲਵਾ ਕੇ ਵੇਖ ਲੈ ਤੇ ਮੈਂ ਆਪਣੇ ਮਹਿਬੂਬ ਕੋਲ ਪੇਜਦੀ ਮਹਿੰਦੀ ਲਗਵਾਉਣ ਮੈਂ ਕਹਿੰਦਾਂ ਸਾਰੀ ਮੰਡੀ ਆਪਾਂ ਲਗਵਾਉਣੀ ਆ ਹਨਾ ਉਦੋਂ ਤੇ ਉੱਥੇ ਪਤਾ ਨਹੀਂ ਜਾਵੜਣੀ ਕਰਕੇ ਕਹਿੰਦੀ ਇਹ ਮੈਨੂੰ ਨਹੀਂ ਜਾਵੜਣੀ ਕਿਉਂਕਿ ਸਰਪੰਚ ਸਾਹਿਬ ਉਹਨਾਂ ਨੇ ਮੇਰੇ ਨਾਲ ਗੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਨਾਲ ਛੇੜਖਾ ਨਹੀਂ ਕੀਤੀ ਐ ਇਹ ਹੁਣ ਮੇਰੇ ਨਾਲ ਜਾ ਕੇ ਕੰਪਲੇਨਟ ਨਹੀਂ ਕਰਕੇ ਹਾਂ ਮੈਂ ਤਾਂ ਕਿਹਾ ਸੀ ਵੀ ਆਪਦੇ ਵੀਰੇ ਨਾਲ ਲੈ ਕੇ ਜਾਈਏ ਕੱਲੀ ਜਾਵੜੀ ਪਹਿਲਾਂ ਤਾਂ ਬੇਟਾ ਇਹਨੂੰ ਚੁੰਨੀ ਲਿਆ ਕੇ ਦਿਓ ਕੁੜੀ ਨੂੰ ਆਹ ਕੁਤਰੀਕ ਚਲ ਚੁੰਨੀ ਲਿਆ ਕੇ ਦਿਓ ਇਹਨੂੰ ਕਿੱਥੋਂ ਆ ਕੁੜੀ ਐ ਅਕਰਿਆ ਨੇ ਤੂੰ ਹਰਿਆਣਾ ਬੈਕਗ੍ਰਾਉਂਡ ਹੈ ਜੀ। ਅੱਛਾ ਹਰਿਆਣੇ ਤੋਂ ਆ। ਪੜਦੀ ਆ ਬੰਨਦੇ ਨਾਲ ਫਰੈਂਡਾ ਜੀ ਉਹਦੀ। ਓਕੇ। ਇਕੱਠੀਆਂ ਉੱਥੇ ਰਹਿੰਦੀਆਂ ਜੀ। ਇੱਕ-ਇੱਕ ਕਰੇ ਰਹਿੰਦੀਆਂ ਇਹ ਸਾਰੀਆਂ ਕੁੜੀਆਂ। ਸਾਰੀਆਂ ਵਿਆਹ ਹੋਣਗੀਆਂ। ਬੇਟਾ ਪਹਿਲਾਂ ਤਾਂ ਨਾ ਪੰਜਾਬ 'ਚ ਰਹਿਣਾ। ਤੁਹਾਡੇ ਕੈਨੇਡਾ ਤੋਂ ਇਹ ਕੁੜੀਆਂ ਕੋਲੇ ਆ। ਹਾਂਜੀ ਉੱਥੇ। ਇੱਥੇ ਕੈਨੇਡਾ ਕੋਲੋਂ ਮਾਹੌਲ ਨਹੀਂ ਹਨਾ। ਇਧਰ ਤੁਸੀਂ ਜਾਣਦੇ ਆ ਠੀਕ ਆ ਉੱਥੇ ਸਾਰਾ ਕੁਝ ਜਿਵੇਂ ਮਰਜ਼ੀ ਤੋਰੇ ਫਰੋਂ ਨਹੀਂ ਕੋਈ ਗੱਲ ਹੈਗੀ ਇੱਦਾਂ ਦੀ। ਹੁਣ ਇੱਥੇ ਜਿਹੜੇ ਢੰਗ ਦੇ ਕੱਪੜੇ ਪਾਏ ਬੇਟਾ ਹੁਣ ਦੱਸ ਕੀ ਕੋਈ ਛੇੜਛਾੜ ਕੀਤੀ ਵੰਦੀ ਆਲੇ ਹਾਂਜੀ ਉਹਨਾਂ ਨੇ ਮਹਿੰਦੀ ਲਾਉਂਦਿਆਂ ਹੋਣਾ ਮੇਰੇ ਨਾਲ ਛੇੜਖਾਨੀ ਕੀਤੀ ਹੈ। ਮੇਰੇ ਨਾਲ ਕੁਛ ਅਜੀਬ ਹਰਤ ਦਾ ਕਰਨ ਦੀ ਕੋਸ਼ਿਸ਼ ਕਰਦੇ ਸੀ ਬਸ ਮੈਂ ਧੱਕਾ ਮਾਰ ਕੇ ਤੇ ਉੱਤੋਂ ਮੁੱਕ ਆਈ। ਮੈਂ ਪਰ ਇੱਕ ਗੱਲ ਦੱਸ ਗੁੜੀਆਂ ਮੈਨੂੰ ਵੀ ਜਦੋਂ ਤੁਹਾਡੇ ਆਪਣੇ ਆਹ ਹੋਣਾ ਭੈਣ ਜੀ ਹੋਰੀਆਂ ਬੈਠੀਆਂ ਆ ਆਹ ਵੀਰਪਾਲ ਬੈਠੀ ਹੈ। ਹੈਨਾ? ਜਦੋਂ ਵਿਆਹ ਸ਼ਾਦੀਆਂ ਹੋਈਆਂ ਨਾ ਹੁਣ ਨਵੀਂ ਜਨਰੇਸ਼ਨ ਚ ਆ ਵੀ ਤਾਂ ਫਰਕ ਪੈ ਗਿਆ ਨਾ ਠੀਕ ਹੈ ਕੋਈ ਨਹੀਂ ਮਹਿੰਦੀ ਵਾਲੇ ਨਾਲ ਕਰ ਲਾਂਗੇ ਗੱਲ ਕਿਹੜਾ ਉਹ ਨਿਊ ਮਾਰਕੀਟ ਵਾਲਾ ਹੀ ਆ? ਹਾਂ ਮਹਿਬੂਬ। ਉਹੀ ਵਾਲਾ ਮਸ਼ਹੂਰ ਆ ਆਪਣੇ ਹੈਨਾ? ਫੇਮਸ ਵਾਲਾ। ਇੱਥੇ ਪੈਸੇ ਬੋਕਰ ਪੈ ਲੈਿੰਦਾ। ਉਹੀ ਮੈਂ ਗੱਲ ਰਿਹਾ ਨਾ ਹੋਰ ਹੋਰ ਕੁੜੀਆਂ ਹੋਣਗੀਆਂ ਉਹਦੇ ਨਾਲ ਦੀਆਂ ਹਾਂ ਇਹਨਾਂ ਦੀ 15 20 ਕੁੜੀਆਂ ਆਈਆਂ ਕਟੀਆਂ ਸਾਰੀਆਂ ਨੇ ਵਿਆਹ ਤੇ ਆਉਣਾ ਇਹ ਕਿਤੇ ਪਹਿਲਾਂ ਆ ਗਈ ਤੇ ਇਹਨੂੰ ਕਹਿੰਦੀ ਕਿ ਮੈਂ ਮਹਿੰਦੀ ਲਗਾ ਕੇ ਨਾ ਵੇਖਣਾ ਵੀ ਉਹਨਾਂ ਨੂੰ ਮੈਂ ਦੱਸ ਦਊਂਗੀ ਉਹੋ ਲਾਉਂਦਾ ਨਹੀਂ ਗੁੱਡੇ ਗੁੱਡੀਆਂ ਇਹ ਬਣਾ ਕੇ ਤੇ ਉਹ ਕੁੜੀਆਂ ਨੇ ਕਿਹਾ ਵੀ ਚਲੋ ਆਪਾਂ ਲਵਾਵਾਂਗੇ ਬਸ ਹਜੇ ਤੇ ਦੇਖ ਨਹੀਂ ਗਈ ਸੀ ਆਪਦੇ ਲਵਾ ਕੇ ਅੱਛਾ ਵੀ ਮੈਂ ਤੇ ਦੇਖ ਲਾ ਮੈਨੂੰ ਇਹ ਹੁਣ ਅਸਲ ਜੀ ਪਤਾ ਇਹ ਹੁਣ ਉੱਥੇ ਰੋਂਦੀ ਪੜਦੀ ਤੇ ਆਏ ਆਈਏ ਖਬਰਾਂ ਨਹੀਂ ਵੀਰਪਾ ਲਾਏ ਦੇਖੋ ਹੁਣ ਪਹਿਲਾਂ ਵੀ ਬੇਟਾ ਗੁੱਸਾ ਨਾ ਕਰੀ ਮੇਰੀ ਗੱਲ ਦਾ ਹਾਂ ਇਹ ਬੁਲਾ ਲਿਆ ਹੁਣ ਢਿੱਲੋ ਸਾਹਿਬ ਹੋਰਾਂ ਨੇ ਤਾਂ ਪਹਿਲਾਂ ਤਾਂ ਪਹਿਰਾਵਾ ਸਾਡਾ ਇਹਨਾਂ ਵਧੀਆ ਹੁੰਦਾ ਸੀ ਨਾ ਜਦੋਂ ਸਾਡੇ ਭੈਣ ਜੀ ਹੋਰਾਂ ਦੇ ਵਿਆਹ ਸਾਧੀਆਂ ਹੋਈਆਂ ਨੇ ਐਂ ਨਹੀਂ ਪਤਾ ਹੁੰਦਾ ਸੀਗਾ ਨਾਲ ਦੇਉਣਗੇ ਇਹਨੂੰ ਪਤਾ ਹੁੰਦਾ ਸੀਗਾ ਆਨੰਦ ਕਾਰਜ ਹੋਈ ਜਾਂਦੇ ਵੀ ਮੇਰੇ ਨਾਲ ਜਿਹੜੀ ਬੈਠੀ ਉਹ ਕਿਹੋ ਜੀ ਹੈ ਤੁਸੀਂ ਕੈਨੇਡਾ ਅਮਰੀਕਾ ਇੰਗਲੈਂਡ ਦੁਨੀਆ ਜਿੱਥੇ ਮਰਜ਼ੀ ਰਹਿੰਦੇ ਹੋ ਠੀਕ ਹੈ ਉੱਥੋਂ ਦਾ ਕਲਚਰ ਉੱਥੋਂ ਦਾ ਸਾਰਾ ਕੁਝ ਹੈ ਉੱਥੇ ਹੀ ਚੀਜ਼ਾਂ ਹੈਗੀਆਂ ਪਰ ਇੱਥੇ ਨੇ ਨਾ ਇਹ ਬਰਬਾਸਤ ਹੁੰਦੀਆਂ ਗਈਆਂ ਨੇ ਜ਼ਰਪੰਸਰ ਮੈਂ ਮਹਿੰਦੀ ਇੱਥੋਂ ਤੱਕ ਲਗਵਾਨੀ ਸੀ ਤਾਂ ਹੀ ਸਲੀਪ ਕੱਟਦਾ ਹੈ ਬਾਕੀ ਮੈਨੂੰ ਕਪੜਿਆਂ ਦੀ ਕਰ ਕੋਈ ਹੋਣੀ ਠੀਕ ਹੈ ਮੇਰੇ ਨਾਲ ਉਹਨੇ ਸ਼ੇਰਖਾਨੀ ਕੀਤੀ ਹੈ ਮੈਨੂੰ ਇਨਸਾਫ ਚਾਹੀਦਾ ਨਹੀਂ ਇਨਸਾਫ ਮੈਂ ਕੈਨੇਡਾ ਚ ਹੁੰਦੀ ਨਾ 1 ਮਿੰਟ ਤੇ 911 ਕਾਲ ਕਰਦੀ ਤੇ ਨਾਲ ਦੀ ਨਾਲ ਪੁਲਿਸ ਆ ਜਾਂਦੀ ਉੱਥੇ ਇੱਥੇ ਕੁੜੀਆ 911 ਨਹੀਂ ਚੱਲਦਾ ਇੱਥੇ ਨਹੀਂ ਚੱਲਦਾ ਪਰ ਕੋਈ ਤਾਂ ਉਹਨਾਂ ਨੂੰ ਗੱਲ ਕਰੋ ਨਾ ਉਹਨਾਂ ਨੇ ਇਹ ਕੀ سلوਕ ਹੋਇਆ ਵੀ ਇੱਥੇ ਕਸਟਮਰ ਜਾਂਦਾ ਤੇ ਉਹ ਬੰਦਾ ਉਹਦੇ ਨਾਲ ਏਦਾਂ ਕਰਦਾ ਹੁੰਦਾ ਤੁਹਾਡਾ ਗੱਲ ਤਾਂ ਸੁਣਨਾ ਸਰਪੰਸਰ ਸਾਹਿਬ ਜੀ ਅਸਲ ਹੁੰਦਾ ਨਵੀਂ ਜਨਰੇਸ਼ਨ ਦੀ ਪ੍ਰੋਬਲਮ ਪਤਾ ਕੀ ਹੈ ਇੱਥੋਂ ਛੋਟੇ ਚਲੇ ਜਾਣੇ ਉੱਥੇ ਜਾ ਕੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡਾ ਕਲਚਰ ਕੀ ਹੈ ਤੇ ਉਹਨਾਂ ਦਾ ਕਲਚਰ ਕੀ ਹੈ ਇੱਥੇ ਹੁਣ 911 ਤੇ ਕਾ ਕਰੀਏ ਇੱਥੇ ਤਾਂ ਬੰਦਾ ਵੱਢਿਆ ਜਾਵੇ ਨਾ ਕਤਲ ਹੋ ਜੇ ਤਾਂ ਫਿਰ ਵੀ ਪਹਿਲਾਂ ਥਾਣੇ ਮੂਰੇ ਚੌਂਕਾਂ ਦੇ ਵਿੱਚ ਸੜਕਾਂ ਤੇ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ ਪਰਚਾ ਦਰਜ ਕਰੋ ਕਤਲ ਕਰਨ ਵਾਲੇ ਦੇ ਪਰਚਾ ਦਰਜ ਕਰੋ ਕਿਉਂ ਢਿਲੋਂ ਸਾਹਿਬ ਫੇਰ ਕਿਤੇ ਜਾ ਕੇ ਪਰਚੇ ਦਰਜ ਹੁੰਦੇ ਐਨਾ ਸੌਖਾ ਥੋੜਾ ਨਾ ਕਿ 911 ਇੱਥੇ ਜਿਹੜੇ 911 ਚੱਲਨੇ ਬਟ ਨਹੀਂ ਆਈ ਡੋਨਟ ਨੋ ਮੈਨੂੰ ਕੁਛ ਨਹੀਂ ਪਤਾ ਤੁਸੀਂ ਉਹਦੇ ਨਾਲ ਗੱਲ ਕਰੋ ਜਾ ਕੇ ਬਸ ਕਿਹਨੂੰ ਮੈਂ ਕੰਪਲੇਂਟ ਕਰਨੀ ਨਲ ਪਿੰਡ ਦਾ ਜਦ ਸਰਪੰਚ ਹੀ ਜੱਜ ਹੁੰਦੇ ਆ ਤੇ ਇਹਨਾਂ ਦਾ ਫੈਸਲਾ ਹੀ ਐ ਅੰਤਨ ਫੈਸਲਾ ਮੈਨੂੰ ਉਹਨੇ ਕੀ ਛੇੜਛੜ ਕੀਤੀ ਮੈਨੂੰ ਆਂ ਦੱਸੋ ਪਹਿਲਾਂ ਤੇਰੇ ਕੱਪੜੇ ਉਹੋ ਜਿਹੇ ਪਾਏ ਆ ਹਨਾ ਦੂਜੀ ਗੱਲ ਇਹ ਮੁੰਡੇ ਹੁਣ ਆਪ ਹੀ ਲਾਉਂਦਾ ਉਹ ਮੈਂ ਬੋਲਦਾ ਆਪ ਹੀ ਲਾਉਂਦਾ ਦੋ ਤਿੰਨ ਉਹਦੇ ਰੱਖੇ ਵੀ ਆ ਪਰ ਉਹ ਜਿਆਦਾ ਸੋਹਣੀ ਆਪ ਹੀ ਲਾਉਂਦਾ ਸਾਰੇ ਮੁੰਡੇ ਹੀ ਕੰਮ ਕਰਦੇ ਆ ਸਾਰੇ ਮੁੰਡੇ ਕਰਦੇ ਆ ਫਿਰ ਹੁਣ ਪਹਿਲਾਂ ਤਾਂ ਦੇਖੋ ਕਿੰਨਾ ਆਪਣਾ ਘਰ ਕੇ ਦਾ ਸਿਸਟਮ ਵੀ ਮਹਿੰਦੀ ਜਿਹੜੀ ਆ ਕੁੜੀਆਂ ਨਹੀਂ ਕੁੜੀਆਂ ਦੇ ਲਾ ਸਕਦੀਆਂ ਜਦੋਂ ਤੁਸੀਂ ਹਾਂਜੀ ਮੰਗੇ ਆਪਣੇ ਵਿਆਹ ਸ਼ਾਦ ਵਿੱਚ ਕੁੜੀਆਂ ਹੀ ਲਾਉਂਦੇ ਅਸੀਂ ਇਕੱਠੀਆਂ ਹੋ ਕੇ ਉਹੀ ਹੈ ਨਾ ਜੀ ਹੁਣ ਦੇਖੋ ਸਾਰੀ ਸਾਰੀ ਰਾਤ ਕੁੜੀਆਂ-ਬੁੜੀਆਂ ਇਕੱਠੀਆਂ ਹੋ ਕੇ ਬੈਠਿਆ ਰਹਿੰਦੇ ਨਾਲੇ ਉਹ ਗੀਤ ਗਾਈ ਜਾਂਦੀਆਂ ਸੁਹਾਗ ਦੇ ਨਾਲੇ ਮਹਿੰਦੀਆਂ ਮੁੰਦੀਆਂ ਲਾਈ ਜਾਂਦੀਆਂ ਹੁਣ ਤੁਸੀਂ ਨਵਾਂ ਕੰਮ ਕੋਲ ਆਟਾ ਢੱਲੋ ਸਾਬ ਤੁਸੀਂ ਵੀ ਮੜਾ ਧਿਆਨ ਦਿੰਦੇ ਵੀ ਹੁਣ ਕੁੜੀ ਕਿੱਥੋਂ ਚੱਲ ਕੇ ਆਈ ਹੈ ਵਿਚਾਰੀ ਹਾਂ ਠੀਕ ਹੈ ਤੇ ਤੁਸੀਂ ਤੁਹਾਨੂੰ ਪਤਾ ਨਹੀਂ ਸੀ ਇਹ ਜਾਲ ਲੱਗੀ ਵੀ ਪਰ ਦੱਸਿਆ ਨਹੀਂ ਕੁਛ ਨਹੀਂ ਨਹੀਂ ਮੈਂ ਤਾਂ ਕਿਹਾ ਸੀ ਆਪਦੇ ਵੀਰੇ ਨੂੰ ਨਾਲ ਲੈ ਜਾ ਤੇ ਕਹਿੰਦੀ ਵੀ ਕੱਲੀ ਜਾਵੜੀ ਵੀਰੇ ਦੀ ਗੱਲ ਨਹੀਂ ਹੈਗੀ ਸਰ ਕੈਨੇਡਾ ਦੇ ਵਿੱਚ ਤਾਂ ਅਸੀਂ ਐਵੇਂ ਕਰਦੇ ਹਾਂ ਕੁੜੀਆਂ ਵੀ ਉਧਰ ਤਾਂ ਮੁੰਡਿਆਂ ਵਰਗੀਆਂ ਹੁੰਦੀਆਂ ਨੇ ਕੋਈ ਮੈਂ ਕਹਿ ਰਿਹਾ ਬੇਟਾ ਕੈਨੇਡਾ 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 ਪੁੱਛਿਆ ਵੀ ਮਹਿੰਦੀ ਵਾਲਾ ਮੈਂ ਤਾਂ ਕਿਹਾ ਸੀ ਕਿ ਤੇ ਉਹ ਮੈਨੂੰ ਦੱਸਿਆ ਵੀ ਕੀ ਹੋ ਥੋੜਾ ਜਿਹਾ ਮੋਲ ਖਰਾਵਾ ਹਣਾ ਪਹਿਲੇ ਨਾਲ ਇਹ ਗੱਲ ਹੈ ਵੀ ਜਦੋਂ ਮੈਂ ਤਾਂ ਇੱਥੇ ਸਾਰੇ ਵੱਡੇ ਵੱਡੇ ਘਰਾਂ ਦੇ ਵਹਿਣਾ ਹੈ ਨਾ ਛੋਟੇ ਤੋਂ ਲੈ ਕੇ ਵੱਡੇ ਤੱਕ ਇਹ ਟ੍ਰੈਂਡ ਚੱਲ ਗਿਆ ਵੀ ਤੁਸੀਂ ਮਹਿੰਦੀ ਵਾਲਾ ਬੁੱਕ ਕਰ ਲਓ ਜੀ ਉੱਪਰ ਚੜਾ ਦੇਣਾ ਘਰ ਦੀਆਂ ਸਾਰੀਆਂ ਜਨਾਨੀਆਂ ਨੂੰ ਕੁੜੀਆਂ ਬੁੜੀਆਂ ਨੂੰ ਨਾਲ ਚੜਾ ਦੇਣੇ ਚਾਰ ਮਹਿੰਦੀ ਲਾਉਣ ਵਾਲੇ ਆਪ ਥੱਲੇ ਪਤਾ ਨਹੀਂ ਸ਼ਰਾਬਾਂ ਪੀ ਜਾਣਗੀਆਂ ਜਾਂ ਕੀ ਕਰੀ ਜਾਣਾ ਕੀ ਨਹੀਂ ਕਰੀ ਜਾਣਾ ਹੁਣ ਇਹ ਦੇਖੋ ਨਾ ਵੀ ਆਪ ਦੀਆਂ ਜਨਾਨੀਆਂ ਦੇ ਨਾਲ ਬਗਾਨੇ ਬੰਦੇ ਤਾਂ ਛੱਤ ਤੇ ਛੜਾ ਦੇ ਚਵਾਰੇ ਦੇ ਵਿੱਚ ਵੀ ਲਾਓ ਜੀ ਸਾਰੇ ਦਾ ਸਾਡੇ ਜਨਾਨੀਆਂ ਦੇ ਹੱਥਾਂ ਤੇ ਮਹਿੰਦੀ ਲਾ ਦਿਓ ਉਹਨਾਂ ਦੇ ਲੱਤਾਂ ਤੇ ਮਹਿੰਦੀ ਲਾ ਲਓ ਠੀਕ ਹੈ ਜਿਹੜਾ ਟਕੇ ਜਾਣਾ ਸਰੀਰੋਂ ਮਹ ਕੁੜੀਆਂ ਹੈ ਨਹੀਂ ਮਹਿੰਦੀ ਲਾਉਣ ਵਾਲੀਆਂ ਕੋ ਚੰਗੇ ਸੂਨ ਕੁੜੀਆਂ ਦੇ ਵੀ ਤਾਂ ਹੋਣਗੇ ਤਾਂ ਵੀਰ ਭਾਉ ਉਹ ਇਹ ਜਾ ਕੋਈ ਸਜੈਸਟ ਕਰਦੇ ਤੁਸੀਂ ਹੈ ਹੈਗੀਆਂ ਵਧੀਆਆਂ ਪਰ ਇਹਨਾਂ ਨੇ ਹੁਣ ਉਹ ਜਿਹੜੀ ਲਾਵਾਉਂਦੇ ਆ ਇਹ ਪਤਾ ਨਹੀਂ ਦੁੱਲੇ ਦੁੱਲਣ ਵਾਲੀ ਉਹ ਕੁੜੀਆਂ ਨੂੰ ਘੱਟ ਆਉਂਦੀ ਹੈ ਨਾ ਅੱਛਾ ਉਹ ਹੀ ਲਾਉਂਦੇ ਆ ਵੀ ਮੁੰਡੇ ਲਾਉਂਦੇ ਆ ਵਧੀਆ ਕਾਰੀਗਾਰਾ ਉਹ ਮੈਂ ਨਹੀਂ ਦੇਤਾ ਬਸ ਤੁਸੀਂ ਸਰਪੰਚ ਸਾਹਿਬ ਮਹਿੰਦੀ ਨਾਲ ਗੱਲ ਕਰੋ ਮੈਨੂੰ ਇਨਸਾਫ ਚਾਹੀਦਾ ਨਹੀਂ ਮੈਂ ਕੰਪਲੇਨ ਕਰੂੰਗੀ ਜੋ ਮੇਰਾ ਦਿਲ ਕੀਤਾ ਫਿਰ ਮੈਂ ਕਰੂੰ ਅੰਦਰ ਨਾਲ ਗੱਲ ਕਰੋ ਠੀਕੋ ਸਾਹਿਬ ਅੱਜ ਮੇਰੇ ਨਾਲ ਕੀਤੀ ਹੈ ਪਹਿਲਾਂ ਵੀ ਸੋਹ ਨਾ ਕਰਦਾ ਹੋਗਾ ਤੁਸੀਂ ਐ ਕਰੋ ਜੀ ਜੀ ਹਾਂ ਤੁਸੀਂ ਤੁਸੀਂ ਜਾਓ ਹਾਂ ਪੁਰਿੰਦਰ ਜਾਨ ਨਾਲ ਟਿਲ ਹੋ ਸਕਦੇ ਠੀਕ ਹੈ ਤੁਸੀਂ ਦੋਨੇ ਜਾਓ ਤੇ ਜਾਸ਼ ਨੂੰ ਲਿਆਓ ਜੇ ਉਹ ਵੈਸੇ ਤਾਂ ਇਹ ਕੋ ਵੀ ਘਰੇ ਮਹਿੰਦੀ ਲਾਉਣੀ ਹੈ ਤੇ ਜੇ ਨਾ ਹੋਵੇ ਸੂਤ ਆਵੇ ਤਾਂ ਫਿਰ ਉਹ ਪੇਸਾ ਖਿੱਚ ਲੈ ਮੈਂ ਉਹਨੂੰ ਉਰਾ ਕੇ ਲਿਆਉਣਾ ਚਾਹਾਂਗਾ ਜਾ ਕੇ ਲੈ ਆਉਣੇ ਜੀ ਉਹਨੂੰ ਫਿਰ ਮੈਂ ਉਹ ਜੇ ਤਾਂ ਪਹਿਲੀ ਗੱਲ ਤਾਂ ਇਹ ਆਖਿਓ ਵੀ ਅਮਰਜੈਂਸੀ ਨਾ ਘਰੇ ਮਹਿੰਦੀ ਦੋ ਤਿੰਨ ਜਣੀਆਂ ਦੇ ਲਾਉਣੀ ਹੈ ਠੀਕ ਹੈ ਜੇ ਤਾਂ ਆ ਗਿਆ ਉਵੇਂ ਤਾਂ ਠੀਕ ਹੈ ਜੇ ਵੀਰ ਨੂੰ ਲੱਗਿਆ ਤਾਂ ਫਿਰ ਕਢੀਸ ਲੈਓ ਬਾਦੂ ਜੀ ਸਾਹਮਣੇ ਫਿਰ ਜੇ ਅਸੀਂ ਮੈਂ ਬੇਟਾ ਗੱਲ ਸੁਣ ਲੈ ਮੇਰੀ ਇੱਕ ਕਿ ਹੁਣ ਮੇਰੇ ਵੱਲੋਂ ਸ਼ਕਤੀ ਪੂਰੀ ਹੋਊਗੀ ਠੀਕ ਹੈ ਮੈਂ ਭੇਜਾਂ ਲਾਂਗਾ ਤੇਰੇ ਸਭ ਦੇ ਟਿਕਣਾ ਆ ਗਿਆ ਠੀਕ ਹੈ ਨੀ ਜਿਵੇਂ ਘੜੀ ਸਕੀ ਲੈਣਾ ਤਾਂ ਵੀ ਨਾ ਹੋਵੇ ਐ ਨਾ ਹੋਵੇ ਵੀ ਉਹ ਮੁੜ ਕੇ ਉਹਦੀ ਹਰਕਤ ਕੋਈ ਗਲਤੀ ਨਿਕਲੀ ਨਾ ਓਕੇ ਤੇ ਗਾਹ ਨੂੰ ਤੁਸੀਂ ਵੀ ਦੇਖ ਲਓ ਵੀਰਪਾਲ ਸਾਰਾ ਵਿਆਹ ਪਿਆ ਕੋਈ ਕੁੜੀ ਕੜੀ ਸਲੂਨ ਵਾਲੀ ਬੁੱਕ ਕਰ ਲਓ ਕਿ ਮਹਿੰਦੀ ਮੁੰਦੀ ਵਾਲੀ ਜਿਹੜੀ ਹੈਗੀ ਠੀਕ ਹੈ ਆ ਕੰਮ ਨਾ ਕਰਿਓ ਵੀ ਹੋਰ ਕੁੜੀਆਂ ਵੀ ਨੇ ਕਹਤਾ ਕਿੰਨੀਆਂ ਕੌਣੀਆਂ ਕੁੜੀਆਂ ਮੈਨੂੰ ਤਾਂ ਪਤਾ ਹੀ ਨਹੀਂ 15 20 ਕੁੜੀਆਂ 15 ਵੀ ਫਰੈਂਡ ਹੈਗੀਆਂ ਉੱਥੇ ਚੱਲੇ ਫਰੈਂਡ ਸਾਰੀਆਂ ਨਹੀਂ ਆਉਣਾ ਉੱਥੇ ਟਿਕਟ ਕਰਾਈ ਕੋਈ ਤੇ ਆ ਕੋ ਕੈਨੇਡਾ ਤੋਂ ਕੋਈ ਅਮਰੀਕਾ ਤੋਂ ਹਨ ਸਾਰੀਆਂ ਨਹੀਂ ਆਉਣਾ ਸਾਰੀਆਂ ਟਿਕਟ ਕਰਾਈ ਮੈਨੂੰ ਕਹਿ ਰਹੀ ਇੱਕ ਵਾਰ ਤੂੰ ਮਹਿੰਦੀ ਲਗਵਾ ਕੇ ਡਰਾਵ ਦੇਖ ਲੈ ਕਿੱਦਾਂ ਦੀ ਲਗਾਉਂਦੇ ਫਿਰ ਆਪਾਂ ਸਾਡੇ ਉੱਤੇ ਲਗਵਾ ਲਈ ਦੇਖ ਲੈ ਡਰਾਵ ਵੇਖ ਲਿਆ ਹੁਣ ਤਾਂ ਮੈਨੂੰ ਜਦੋਂ ਭਾਬੀ ਨੇ ਭੇਜਤਾ ਉਹ ਤੇ ਮੈਨੂੰ ਕੀ ਪਤਾ ਸੀ ਵੀ ਇੰਨਾ ਗੰਦਾ ਨਿਕਲੂਗਾ ਮੈਂ ਤਾਂ ਭਾਬੀ ਨੂੰ ਪੁੱਛਿਆ ਸੀ ਉਹ ਕਹਿੰਦੇ ਵੀ ਇਹੀ ਹੈ ਕਿ ਜਿਹੜਾ ਬਹੁਤ ਵਧੀਆ ਮਹਿੰਦੀ ਲਗਾਉਂਦਾ ਤੇ ਬਹੁਤ ਤਰੀਕਾ ਵਧੀਆ ਦਾ ਮੰਗਦਾ ਨਹੀਂ ਤੇ ਹੁਣ ਫਿਰ ਵੇਖ ਲਿਆ ਸਵਾਦ ਫਿਰ ਐ ਵੀ ਪਤਾ ਲੱਗਿਆ ਉਹਨਾਂ ਹੁਣ ਪੁੱਤ ਗੁੱਸਾ ਨਾ ਕਰੀ ਮੇਰੀ ਗੱਲ ਦਾ ਫਿਰ ਉਹ ਹੱਥ ਵੀ ਬਹੁਤ ਵਧੀਆ ਲਾਉਂਦਾ ਫਿਰ ਇਹਦਾ ਮਤਲਬ ਹਣਾ ਜਦੋਂ ਪਿੰਡੇ ਨੰਗੇ ਕਰ ਕਰ ਜਾ ਕੇ ਉਹਨਾਂ ਪੂਰੇ ਬਗਾਨੇ ਬੰਦੇ ਪੂਰੇ ਬੈਠੋਗੇ ਆ ਤੁਸੀਂ ਹੈ ਕਿੰਨੇ ਵਾਰੀ ਮੈਂ ਸੋ ਹਰੇਕ ਨੂੰ ਮੈਂ ਗੱਲ ਪਿੱਟਦਾ ਹੁਣਾਂ ਵੀ ਕੁੜੀਆਂ ਵਾਲੇ ਕੰਮ ਕੁੜੀਆਂ ਤੋਂ ਕਰਵਾ ਲਿਆ ਕਰੋ ਕੁੜੀਆਂ ਤੋਂ ਕਰਵਾ ਲਿਆ ਕਰੋ ਮਹਿੰਦੀਆਂ ਲਵਾਉਣੀਆਂ ਕੁਝ ਕੁਝ ਵੀ ਕਰਾਉਣਾ ਤੁਸੀਂ ਠੀਕ ਹੈ ਸਮਾਂ ਬਦਲ ਗਿਆ ਸਮੇਂ ਦੇ ਹਿਸਾਬ ਨਾਲ ਜ਼ਰੂਰੀ ਧੋਣੋ ਕਿ ਹੁਣ ਸਾਰੇ ਸਾਰੇ ਪਿੰਡੇ ਤੋਂ ਤੁਹਾਡੇ ਮਹਿੰਦੀ ਜਿਹੜੇ ਉਹ ਬਗਾਨੇ ਬੰਦੇ ਆ ਕੇ ਲਾਉਣਗੇ ਮੈਨੂੰ ਤਾਂ ਇਹ ਨਹੀਂ ਪਤਾ ਹੈ ਕਿਥੋਂ ਆਉਂਦਾ ਉਹ ਸਰਪੰਚ ਸਾਹਿਬ ਉਹ ਤਾਂ ਝਗੜੀ ਪਾੜਦਾ ਜੀ ਕੰਮ ਆਉਣੇ ਨਹੀਂ ਉਹਨੇ ਜਿਹੜਕਤ ਕੀਤੀ ਉਹਨੂੰ ਲਿਆਓ ਸਰਪੰਚ ਜੀ ਜਾਓ ਤੁਸੀਂ ਪਿਆਰ ਨਾਲ ਆ ਗਿਆ ਤਾਂ ਠੀਕ ਹੈ ਤੇ ਨਹੀਂ ਤਾਂ ਕਢੀਸੀਏ ਲਓ ਫਿਰ ਕੋਈ ਗੱਲ ਨਹੀਂ ਉਹਦਾ ਮੋਰ ਬਣਾਉਣਾ ਨਹੀਂ ਹੈ ਜੀ ਠੀਕ ਹੈ ਮੈਂ ਵੀ ਆ ਕੇ ਬੰਨ ਜਾ ਬੈਠ ਆ ਜਾ ਤੂੰ ਕੀ ਗੱਲਾਂ ਇਹ ਬਾਈ ਤੇ ਤੂੰ ਮੇਰੇ ਅਗੇ ਮਨ ਲੱਖਿਆ ਸੀਗਾ ਬਾਈ ਮੈਂ ਕੀ ਕੀਤਾ ਯਾਰ ਕੋਈ ਨਾ ਆ ਬਲਾਆ ਕਰ ਫਿਰਪਾ ਆਇਆ ਕਰ ਬਾਦ ਸਾਰੇ ਆ ਨੇ ਦੇਖ ਅੱਛਾ ਹਾਂ ਆਹ ਹਾਂ ਮੈਂ ਕੀ ਕੀਤਾ ਬਾਈ ਇਹ ਰਹੇ ਮੇਰੇ ਬਾਹਰ ਲੋੜੀ ਇਧਰ ਖੜਾ ਆਜੀ ਜੀ ਕਰਨਾ ਦਿੱਗੀ ਹਾਂ ਆ ਆਹ ਆਸੀ ਇਹ ਐਸੀ ਆਸੀ ਹਾਂ ਯਾਰ ਜਿਆਣੇ ਕਿ ਫਿਰ ਇਹਨਾਂ ਨਾਲ ਹੀ ਗੱਤਾਂ ਹੁੰਦਾ ਜੀ ਉੱਥੇ ਅਸੀਂ ਦੋਨਾਂ ਨੂੰ ਲਿਆਏ ਮੈਂ ਕਿਹ ਕੁੜੀ ਲੱਗਦੀ ਆ ਕੰਮ ਕਰਦਾ ਤੇਰੇ ਨਾਲ ਹਾਂਜੀ ਕੰਮ ਕਰਦੀ ਆ ਤੇ ਆਖ ਕੇ ਉਸ ਬਾਣਾ ਕੁੜੀਆਂ ਛੇੜਦਾ ਨਾ ਇਹ ਕਿਦੋਂ ਛੇੜਿਆ ਜੀ ਛੇੜਿਆ ਕੀ ਨਾ ਨਹੀਂ ਨਹੀਂ ਮੈਂ ਬਸ ਗੱਲ ਨਹੀਂ ਹੋਣਾ ਸਿੱਧਾ ਦੱਸਣਾ ਕੀ ਆਖਿਆ ਤੈਨੂੰ ਇਹ ਮਹਿੰਦੀ ਲਗਾਉਂਦੇ ਹੋਏ ਆ ਅਲੱਗ ਟੱਚ ਕਰਦਾ ਸੀ ਮੈਨੂੰ ਪਤਾ ਨਹੀਂ ਲੱਗਦਾ ਲੈਡੀਆਂ ਨੂੰ ਹੁਣ ਵੀ ਕਿਸੇ ਨਾਲ ਕਰਦੇ ਮੇਰਾ ਇਹ ਤਾਂ ਸੁੱਝਦਾ ਮਹਿੰਦੀ ਲਾਉਣਾ ਮੇਰੇ ਹੱਥ ਤਾਂ ਲੱਗੂਗਾ ਕਿ ਨਹੀਂ ਲੱਗੂਗਾ ਜੀ ਯਾਰ ਮੇਰੀ ਗੱਲ ਸੁਣ ਲੈ ਅਸੀਂ ਤਾਂ ਜੋ ਕੁੜੀ ਨੇ ਕਹਿਤਾ ਹੁਣ ਉਹ ਤਾਂ ਹਰਮੰਦਰੋਂ ਰਾਂ ਨੇ ਦੱਸਿਆ ਠੀਕ ਹੈ ਕੁਇਰਦੀ ਢੱਲੋ ਸਾਹਮ੍ਰੀ ਦੇ ਘੇਟੀ ਦੀ ਮੈਰਿਜ ਹੈ ਪਤਾ ਨਾ ਤੈਨੂੰ ਦੱਸਦਾ ਇਹਨੂੰ ਕਿ 15 ਵੀ ਕੁੜੀਆਂ ਨੇ ਪੂਰੀ ਐਵੇਂ ਕਿਹਾ ਮੈਂ ਕਿਹਾ ਅੱਜ ਤਾਂ ਸੰਸਾਵੇ ਦੀ ਜ਼ਿੰਮੇਦਾਰੀ ਲੈ ਕੇ ਭੇਜਿਆ ਵੀ ਇਹ ਬੰਦਾ ਹੀ ਬਹੁਤ ਚੰਗਾ ਮੈਂ ਕਿਹਾ ਭਈਆ ਵਧੀਆ ਮਹਿੰਦੀ ਲਗਾ ਦਿਓ 15 ਵੀ ਕੁੜੀਆਂ ਨੇ ਆਉਣਾ ਕੈਨੇਡਾ ਆਸਟ੍ਰੇਲੀਆ ਤੋਂ ਮੁਰਗੀਆਂ ਲਗਵਾਉਣ ਵਾਸਤੇ ਹਨਾ ਮਹਿੰਦੀ ਲਗਾਉਂਦੇ ਹੋਇਆ ਪਹਿਲਾਂ ਪੁੱਛਦੇ ਪਏ ਤੁਸੀਂ ਇਹਨੇ ਸੋਹਣੀ ਕਿਉਂ ਕਿਥੋਂ ਫਲਾਣਾ ਇਹ ਵੋਹ ਮੈਂ ਪੁੱਛਦੇ ਉਹ ਤਾਂ ਹੀ ਉਹਨੂੰ ਵੈਸੇ ਕੋਈ ਗੱਲ ਬਾਤ ਨਹੀਂ ਲੈਣੀ ਮੈਂ ਤੁਹਾਨੂੰ ਪੁੱਛਿਆ ਸੀ ਇਹਨੀ ਸੋਹਣੀ ਕਿਉਂ ਉਹ ਤਾਂ ਮੈਂ ਪੁੱਛਿਆ ਮੈਂ ਜੀ ਆਇਆਂ ਨੂੰ ਮੈਂ ਜੀ ਆਇਆਂ ਨੂੰ ਤੁਸੀਂ ਹੋਰ ਫੋਨ ਕਰੀਏ ਨਾ ਕੋਈ ਸੀ ਲੈ ਤੈਨੂੰ ਇਹ ਕਰੀਏ ਕੀ ਕਰੀਏ ਇਹਨਾਂ ਨੂੰ ਫਾਈਲ ਕਰਾ ਤੇ ਬੱਸ ਤੇ ਬੱਸ ਉਸ ਤੇ ਹੰਤਾ ਕਰਦਾ ਨਹੀਂ ਫੋਨ ਬਦਲ ਹੱਦ ਹੋ ਗਈ ਮੈਂ ਤਾਂ ਵੀ ਤੇਰੀ ਐਡੀ ਸਲੇ ਤਾਂ ਦੇਖ ਕੇ ਤੇ ਕੁੜੀ ਭੇਜੀ ਤੇਰੇ ਕੋਲ ਤੇ ਨੇ ਕੀ ਕੀਤਾ ਕੀ ਕਰੂੰ ਮਾਰੀ ਜਿਹੇ ਗੱਲ ਕੀ ਹੈ ਮੇਰੀ ਵਾਈਫਰ ਤੁਸੀਂ ਮੇਰੀ ਦੁਕਾਨ ਤੇ ਕੰਮ ਕਰਦੇ। ਤੁਸੀਂ ਕਾਹਦੀ ਆਂ ਇਹ ਗੱਲ ਕੀ? ਇੱਕ ਮਿੰਟ ਬੱਸ ਇੱਕ ਮਿੰਟ ਬੱਸ ਛੱਡ ਦੋ। ਛੱਡ ਦੋ। ਖੜਾ ਹੋ। ਖੜਾ। ਤੂੰ ਵੀ ਖੜਾ ਹੋ 15000। ਇਧਰ ਆਂ ਬੁੜੀਆ ਤੂੰ। ਇਧਰ ਆ ਸੇਠ ਜੀ। ਅੱਛਾ ਭਾਈ ਮੈਂ ਤੁਸੀਂ ਇੱਥੇ? ਹਾਂ ਜੀ। ਛੇੜਦੇ ਤੁਸੀਂ ਕਿਵੇਂ ਆਏ ਨਾਲ? ਇਹ ਮੇਰੀ ਦੁਕਾਨ ਤੇ ਬੈਠ ਕੇ ਮੈਂ ਨਹੀਂ ਲੰਦੇ। ਦੁਕਾਨ ਤੇ ਮੈਂ ਨਹੀਂ ਲੰਦਾ। ਮੇਰੀ ਦੁਕਾਨ ਤੇ ਬੈਠ ਕੇ ਮੂਰੇ ਮਤਲਬ ਮੈਂ ਨਹੀਂ ਲੰਦਾ। ਤੁਹਾਡੀ ਦੁਕਾਨ ਦੇ ਅੱਗੇ ਬੈਠਦੇ। ਹਾਂ। ਮੈਂ ਤਾਂ ਉਧਰ ਗਿਆ ਕਿਉਂ ਨਹੀਂ ਕਹਿੰਦੇ ਮੈਨੂੰ ਗੱਲ ਸੁਣੋ। ਕਿਰਾ ਇੰਨਾ ਤਨਾ ਬਣਿਆ ਹੋਇਆ ਨਾ ਇੱਥੇ। ਆ ਸਾਰਾ ਪੁੱਛਿਆ ਕਿਉਂ ਸਾਹਿਬ ਨੂੰ ਮੇਰੇ ਤੋਂ ਕੋਈ ਵਾਅਦਾ ਨਹੀਂ ਅਸੀਂ ਤਾਂ ਸਿੱਧੀ ਗੱਲ ਰੱਖੀ ਹੈ ਕੁੜੀਆਂ ਨੂੰ ਵਿਆਹ ਸ਼ਾਦੀ ਹੋਏ ਕੁੜੀਆਂ ਨੂੰ ਇਹ ਗੱਲ ਕਹਿੰਦੇ ਵੀ ਮਹਿੰਦੀ ਲਵਾਉਣੀ ਹੈ ਕੁੜੀਆਂ ਬਿਠਾ ਕੇ ਲਵਾਉਣੋ ਜੇ ਕਿਸੇ ਬਾਹਰੇ ਮਹਿੰਦੀ ਮੁੰਦੇ ਅੱਦ ਨਾਂ ਲੈਤਾ ਨਾ ਵੀ ਮਹਿੰਦੀ ਵਾਲਾ ਆ ਕੇ ਆਦ ਨੂੰ ਲਾਉਗਾ ਤੇ ਤੇਨੇ ਲਾਉਗਾ ਤੇ ਜੁੱਤੀਆਂ ਬਾਹਰ ਦੀ ਗੱਲ ਸੁਣੋ ਵੀਰ ਜੀ ਪਹਿਲੀ ਤਾਂ ਗੱਲ ਅੱਛਾ ਮਹਿੰਦੀ ਵਾਲੇ ਦਾ ਤਾਂ ਕਸੂਰ ਕੱਢੀ ਜਾਂਦੇ ਜਿਹੜੇ ਕੁੜੀਆਂ ਛੋਟੇ ਕੱਪੜੇ ਪਾ ਕੇ ਉੱਥੇ ਮਹਿੰਦੀ ਲਾਉਂਦੀਆਂ ਤੇ ਹੱਥ ਪੰਨਾਂ ਤਾਂ ਫਿਰ ਲੱਗ ਹੀ ਜਾਂਦਾ ਕੁੜੀਆਂ ਨੂੰ ਨਹੀਂ ਸ਼ਰਮ ਆਉਂਦੀ ਇਹਨਾਂ ਮੈਂ ਮੇਰੀ ਇਹ ਮੈਂ ਗੱਲ ਉਹਨੂੰ ਪਹਿਲਾਂ ਗਿਆ ਵੀ ਕੁੜੀ ਨੂੰ ਮੈਂ ਕਿਹਾ ਕੈਨੇਡਾ ਅਮਰੀਕਾ ਇੰਗਲੈਂਡ ਦੁਨੀਆ ਦੇ ਕਿਸੇ ਮੋੜਕ ਵਿੱਚ ਰਹੋ ਜਿਵੇਂ ਜਿਵੇਂ ਮਰਜ਼ੀ ਕੱਪੜੇ ਪਾਓ ਉਥੋਂ ਦਾ ਕਲਚਰ ਹੈ ਸੱਭਿਆਚਾਰ ਹੈ ਪਹਿਲਾਂ ਵੀਪਾਲ ਨੇ ਕਿਹਾ ਵੀ ਮੈਂ ਕਹਿ ਕੇ ਤੋਰਿਆ ਸੀ ਵੀ ਇੱਥੇ ਨਹੀਂ ਹੋ ਸਕਦਾ ਆਪ ਚੱਲਦਾ ਪਰ ਇੱਕ ਗੱਲ ਦੱਸੋ ਵਿਆਹ ਆ ਬਰਿਆ ਭੈਣੇ ਠੀਕ ਹੈ ਇਹਨੂੰ ਸ਼ਰਮ ਨਹੀਂ ਆਉਦੀ ਵਿਆ ਕਹ ਲੰਬਾ ਸੁਣਿਆ ਇਥੋਂ ਅੱਜ ਆ ਗਿਆ ਦੋ ਤਿੰਨ ਥਰਾਂ ਤੋਂ ਮੇਰੀ ਦੁਕਾਨ ਤੇ ਬੰਦਾ ਅੱਜ ਤੱਕ ਕੋਈ ਲੰਬਾ ਨਹੀਂ ਆਇਆ ਸਰ ਜੀ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਜ਼ਿੰਮੇਵਾਰੀ ਸੋਚ ਸਮਝ ਕੇ ਲਓ ਤੁਹਾਨੂੰ ਪਤਾ ਨਾ ਵੀ ਮੈਂ ਜਿੰਨਾ ਚਿਰ ਸਰਪੰਚੀ ਤੀਜੀ ਧਰ ਦੇ ਚੱਲੀ ਜਾਂਦੀ ਮੈਂ ਮਾਣ ਦੇਣਾ ਸਰਪੰਚੀ ਕਰਦਾ ਬਿਲਕੁਲ ਠੀਕ ਹੈ ਜੀ ਪਰ ਤੁਸੀਂ ਤੁਸੀਂ ਨੇ ਮੈਨੂੰ ਕੋ ਮ ਜਾਣਦਾ ਮੈਨੂੰ ਮਹਿਬੂਬ ਕੀ ਮਹਿੰਦੀ ਮੋਦੀ ਕਰਕੇ ਮੈਂ ਸੁਣਿਆ ਬਹੁਤ ਤਰੀਕੇ ਇੱਥੇ ਹੈਗਾ ਬਹੁਤ ਮਸ਼ਹੂਰ ਹੈ ਕਿ ਮੰਡੀ ਦੇ ਵਿੱਚ ਸਾਰੇ ਪਿੰਡੋਂ ਦੇ ਕੋਲ ਆਉਂਦੇ ਮੇਰੀ ਗੱਲ ਸੁਣ ਮੰਨਿਆ ਨਾ ਵੀ ਮੈਂ ਕੁੜੀ ਨੂੰ ਆਖਿਆ ਸੀ ਕਿ ਤੂੰ ਬਹੁਤ ਸੋਹਣੀ ਉਹ ਤਾਂ ਹੀ ਮੈਂ ਜਿਹੜੀ ਗੱਲ ਪੁੱਛੀ ਉਹ ਤਾਂ ਜੀ ਦੀ ਯਾਰ ਉਹ ਤਾਂ ਹੁਣ ਘਰ ਵਾਲੀ ਖੜੀ ਵੇਖ ਕੇ ਆਜਾਦਾ ਹਾਲ ਨਹੀਂ ਬਦਲ ਗਈ ਜਦੋਂ ਤੁਹਾਨੂੰ ਸਾ ਪੁੱਛਾਂਗੇ ਕੀ ਅੱਥੇ ਇਹਨੂੰ ਪੁੱਛਿਆ ਭਾਣੇ ਅਸੀਂ ਵੀ ਕੁੜੀ ਨੂੰ ਕਹਿੰਦਾ ਕਿ ਕਿੰਨੀ ਸੋਹਣੀ ਹੈ ਕਿਉਂ ਕਿ ਆਸੀਂ ਆਹੋ ਕਿ ਕਿੰਨੇ ਸੋਹਣੇ ਹੋ ਕਿੱਥੋਂ ਆਏ ਹੋ ਤੁਸੀਂ ਠੀਕ ਆ ਆਹੋ ਇਹ ਕੋਈ ਨਾ ਪੁੱਛਣਾ ਇਹ ਕੋਈ ਮਹਿੰਦੀ ਲੈਣ ਕੋਈ ਮਾਸੀ ਆਪਾਂ ਦੇ ਰੰਗ ਪੁੱਛਨੇ ਆਵੇਂ ਤਾਂ ਪਰ ਆ ਬਾਹ ਛੱਡਦੇ ਜੀ ਕੋਈ ਕੰਮ ਕਰਨ ਲਈ ਬਾਹ ਛੱਡਣ ਨੂੰ ਕੋਈ ਬਾਹ ਛੱਡਦੇ ਨਹੀਂ ਅਸੀਂ ਪਰ ਇੱਕ ਗੱਲ ਦੱਸੋ ਵੀ ਜੇ ਇਹ ਕਿੱਥੇ ਕਰਨਗੇ ਬਿਜ਼ਨਸ ਹੈ ਕਾਰੋਬਾਰ ਹੈ ਜੇ ਇਹ ਨਾ ਨਾ ਬੰਦਾਂ ਤਾਂ ਅਸੀਂ ਕੁੜੀ ਨੂੰ ਬੇਸ਼ੱਕ ਹੋਰ ਝੜਕਦੇ ਬਹੁਤ ਡਾਂਟਦੇ ਸੀ ਇਹਨੂੰ ਆਉਂਦਿਆਂ ਸਾਰੀ ਉਹ ਚਾਰ ਪੈਣਾ ਮਾਰੇਗਾ ਨਾਲ ਦੇ ਨਾਲ ਮੈਨੂੰ ਤਾਂ ਵੀ ਸਾਫ ਗਾਉ ਕਰ ਦਿੰਦੇ ਤੇ ਕੀਰਾਂਗੇ ਬਹੁਤ ਤੈਨੂੰ ਇਹਨੇ ਆਖਿਆ ਕਿ ਹਾਂ ਮੈਂ ਕੁੜੀ ਨੂੰ ਆਖਿਆ ਸੀ ਕਿ ਕੈਨੇਡਾ ਤੋਂ ਆਈ ਸੇਰਜੀ ਜੀ ਤੁਹਾਡੀ ਦੁਕਾਨ ਬੰਦ ਕਰਾ ਦਊਗਾ ਭੈਣੇ ਸੁਣ ਭੈਣੇ ਸੁਣ ਦੋਜੀ ਰੇੜੀ ਲਵਾ ਦਊਗਾ ਉਹ ਤੇ ਦੁਕਾਨਾਂ ਤੋਂ ਪੁੱਣਾ ਅਹੀਂ ਲੋਰਡਾਨੀਆਂ ਜਿਹੇ ਬੰਗੇ ਦਾ ਦੁਆਦਿਆਂ ਨੂੰ ਮੈਂ ਹੁਣ ਜਮਾਂ ਨਹੀਂ ਬੈਠਣ ਦਿੰਦਾ ਸੇਠੀ ਪਤਾ ਕੀ ਆ ਜਮ ਨੇ ਪਹਿਲਾਂ ਮੈਨੂੰ ਪੁੱਛਿਆ ਕੈਨੇਡਾ ਤੋਂ ਇਹ ਕਹਿੰਦੀ ਹਾਂ ਕਹਿੰਦਾ ਕੈਨੇਡਾ ਵਾਲੇ ਨੇ ਸੋਹਣੇ ਬੰਦੇ ਆ ਦੱਸ ਮੁੜ ਕੇ ਉਹ ਕਹਿੰਦੇ ਮੈਨੂੰ ਟੱਚ ਆ ਸਰਾਬ ਨਾ ਕੀਤਾ ਜਿਵੇਂ ਦੱਸਿਆ ਦੇ ਤਾਂ ਮਾੜੀ ਜੀ ਜਗਾ ਮੰਨਦੀ ਤੇ ਮੈਨੂੰ ਨਹੀਂ ਪਤਾ ਵੀ ਆਪਾਂ ਇਹ ਨਹੀਂ ਚਾਹੀਏ ਨਹੀਂ ਬਣਾ ਹੁਣ ਮੈਨੂੰ ਆਂ ਦੱਸ ਵੀ ਤੂੰ ਇਹਨੂੰ ਸਪੋਰਟ ਕਰਦੀ ਗਲਤ ਕੰਮ ਕਰ ਰਹੀ ਸਪੋਰਟ ਕਿਉਂ ਕਰਦੀ ਹੈ ਮੈਂ ਤਾਂ ਆਪੇ ਨੂੰ ਕਹਿੰਦੀ ਹੂੰ ਖਾਣੇ ਨੂੰ ਇਹਨੇ ਪੁੱਛਿਆ ਕਾ ਤੂੰ ਕੀ ਲੋਡ ਸੀ ਉਹਦਾ ਕੰਮ ਕਰਦਾ ਹੈ ਜਦੋਂ ਉਹਨੂੰ ਅਸੀਂ ਪੁੱਛ ਲਿਆ ਹਾਲਾਂਕਿ ਮੇਰੀ ਕੋਈ ਪੁੱਛ ਨਹੀਂ ਲੱਗਦੀ ਉਹਦਾ ਇਹਨੇ ਵੀਰਪਾਲ ਹੋਣੇ ਦੱਸਿਆ ਤੇ ਨੋਸਾ ਹੋਣੇ ਵੀ ਇਹਨਾਂ ਦੀ ਬੇਟੀ ਜਿਹੜੀ ਦੀ ਮੈਰਿਜ ਹੈ ਉਹਦੀ ਫਰੈਂਡ ਹੈ ਨਾਲ ਉਥੇ ਕੈਨੇਡਾ ਪੜ੍ਹਦੀ ਹੈ ਹਰਿਆਣੇ ਤੋਂ ਆਈ ਵੀ ਕੁੜੀ ਹੈ ਹਰਿਆਣੇ ਤੋਂ ਆਈ ਕੁੜੀ ਨਾਲ ਇੱਥੇ ਆਪਣੇ ਆਹ ਖੇਡਤਣੀਆਂ ਕਰਨਗੇ ਇਹ ਤਾਂ ਉੱਥੇ ਜਾ ਕੇ ਕੀ ਮੈਸੇਜ ਦੇਣਗੀਆਂ ਜੀ ਮਹਿੰਦੀ ਵਾਲੇ ਹੱਥ ਫੜਨ ਦੇ ਕੁੜੀਆਂ ਦਾ ਇੱਥੇ ਮੈਸੇਜ ਕੀ ਹੁੰਦਾ ਵੀ ਕੁੜ ਮੈਂ ਹਾਂ ਜੀ ਪੈ ਕੱਪੜਾ ਪਾ ਕੇ ਅੱਛਾ ਪਾਹੀਏ ਇਸ ਮਾਰਿਚੇਡ ਚਾਰ ਦਾ ਪਰਚਾ ਕਰਵਾ ਦੇ ਤੇ ਮੈਂ ਕਿਉਂ ਕਰਵਾ ਦੇ ਪਾਉ ਜੀ ਨਾਲ ਕੱਪੜੇ ਤਾਂ ਸੀ ਉੱਥੇ ਵੇਦਾਂ ਦੇ ਪਾਉਣੇ ਪਰ ਉੱਥੇ ਇਹ ਨਹੀਂ ਕਿਉਂਕਿ ਇਹ ਇੰਡੀਆ ਐ ਉੱਥੇ ਇੱਥੇ ਕੱਪੜੇ ਨਹੀਂ ਹੁੰਦੇ ਜਾਨ ਜਾਈ ਕਿਸੇ ਦੀ ਵੀ ਮੁੰਡਾ ਕੋਈ ਕਿਸੇ ਕੁੜੀ ਨੂੰ ਵੇਖ ਵੀ ਲਵਾ ਟੱਚ ਕਰਨਾ ਤਾਂ ਬਹੁਤ ਦੂਰੀ ਦੀ ਗੱਲ ਐ ਮੈਂ ਨਾ ਸਰਪੰਚ ਸਾਹਿਬ ਇੱਥੇ ਕਾਰਵਾਈ ਕਰਨੀ ਆ ਪਰਚਾ ਕਰ ਕਰੋ ਬਸ ਗੱਲ ਨਹੀਂ ਮੇਰੇ ਨਾਲ ਹੋਣੀ ਚਾਹੀਦੀ ਅਪਲਾਉ ਜੀ ਥਾ ਨਹੀਂ ਆ ਰਹਾ ਨੰਦਾਓ ਜੀ ਇਹਨੂੰ ਇੱਥੇ ਮੁਰਗਾ ਬਣਾਓ ਪਹਿਲਾਂ ਤਾਂ ਤੂੰ ਤੂੰ ਖੜਾ ਕਿਵੇਂ ਸਰਪੰਚ ਦੇ ਮਰੇ ਨਹੀਂ ਵੀ ਪਾ ਤੂੰ ਕੰਮ ਕਰਦਾ ਹੋਏ ਹਾਂ ਜੀ ਇਹ ਨੂੰ ਐਸ ਕਮਾ ਕੁੜੀਆਂ ਕੜੀਆਂ ਬਾਹਾਂ ਫੜਦੀਆਂ ਤੇ ਹੱਥ ਮੁਖ ਲਾਉਂਦੇ ਉਹਨਾਂ ਦੇ ਬੈਂਦੀ ਰੋਣ ਚੱਲ ਕੋਈ ਨਹੀਂ ਮਹਿਬੂਬ ਮਾਫੀ ਮੰਗ ਲਾ ਬੁੱਤ ਤੇ ਖੜਾ ਛੱਡੀ ਹੱਸ ਤਰੀ ਕਿੰਨੀ ਸਲੇਬਾ ਮੰਗ ਲਾ ਮਾਫੀ ਬਥੇਰਾ ਕਤੂਤਾ ਕਰਨਾ ਚੰਗਣਾ ਇਹ ਛੱਡ ਦੋ ਖੜਾ ਤੁਸੀਂ ਨਹੀਂ ਨਹੀਂ ਖੜਾ ਪੈਂਦੇ ਛੱਡ ਦੇ ਆਪਣਾ ਕਾਰ ਛੱਡ ਦਿੰਦੇ ਆ ਜੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਪਹਿਲਾਂ ਤੁਸੀਂ ਦੋਸਤ ਵੀ ਸਾਡੇ ਜੋ ਆਪਾਂ ਦੇ ਕੋਹ ਹਾਵੇ ਬਹੁਤ ਚੰਗੇ ਆ ਚੱਲ ਮੈਂ ਦੇਖਣ ਨਹੀਂ ਆ ਮਿਰਪਾਲ ਜਵਾਕੜੀ ਹੈ ਪਰੇ ਕਲ ਦੱਸੋ ਨਾ ਮੈਂ ਹੁਣ ਇਹ ਇਹੋ ਜਿਹੇ ਕੱਪੜੇ ਬਾਜ਼ਾਰ 'ਚ ਗਈ ਉਥੇ ਬਾਜ਼ਾਰ ਦੇ ਵਿੱਚ ਗਈ ਕਿਸੇ ਕੁੜੀ ਤੋਂ ਲਵਾਉਂਦੀ ਮਹਿੰਦੀ ਕਿਸੇ ਕੁੜਕੇ ਵਾਲੇ ਸਲੂਨ ਤੋਂ ਲਵਾਉਂਦੀ ਕਿ ਤੋਂ ਇਹੋ ਜਿਹੇ ਤਾਂ ਤੋਂ ਲਵਾਉਂਦੀ ਜਾ ਕੇ ਇਹਦੇ ਕੋਲ ਜਾ ਕੇ ਬਹਿ ਗਈ ਹੁਣ ਕੀ ਆ ਕੇ ਦੱਸੋ ਹੁਣ ਬੱਚੇ ਦਾ ਚਲ ਆਉਂਦਾ ਫਿਰ ਜਮਾ ਕੁਝ ਨਹੀਂ ਆਉਂਦਾ ਭਾਬੀ ਕਹਿੰਦੇ ਸਭ ਤੋਂ ਫੇਮਸ ਇਹੀ ਹੈ ਇਸ ਮੰਡੀ ਆ ਤਾਂ ਫੇਮਸ ਹੱਥ ਲਾਉਣ ਨੂੰ ਫੇਮਸ ਹੋ ਗਿਆ ਹੁਣ ਮੈਂ ਤਾਂ ਚਲੋ ਕੰਮ ਪਰ ਕੱਪੜੇ ਬਚਾਏ ਸੀ ਘੁਆ ਤੱਕੇ ਜਾਣ ਕੇ ਗਈ ਜਾਂਦੇ ਹੁਣ ਤਾਂ ਕੱਟ ਤਾਂ ਹੋ ਹੀ ਜਾਂਦੇ ਮਹਿੰਦੀ ਕੱਟ ਉਹ ਗੱਲ ਉਹ ਕਰਦਾ ਸੀ ਨੀ ਸਾਮੋਂ ਬੰਨਿਆ ਤੂੰ ਕਹਦੇਵੇਂ ਅਸੀਂ ਝੂਠ ਬੋਲਦੇ ਨਹੀਂ ਨਹੀਂ ਕੀ ਮੰਨੇ ਸੀ ਆ ਕੇ ਵੀ ਆਹ ਗੱਲ ਪੁੱਛਣ ਦਾ ਤੇਰਾ ਕੀ ਮਤਲਬ ਬੰਦ ਕਰ ਦਿੱ ਗਿਆ ਲੈਕਟਾਂ ਵਾਲੇ ਨੇ ਸੋਹਣੇ ਨਹੀਂ ਨਹੀਂ ਸੋਹਣੇ ਇਹ ਕੀ ਮਰਲਾ ਰਜਾ ਤੂੰ ਇਹਦਾ ਨਾਰ ਮੈਂ ਕਿਹਨਾਂ ਦੀ ਪਤਨਮੀ ਕਰਾਂ ਕਰ ਗੱਲ ਹੁਣ ਉਧਰ ਜਾਉਂਦਾ ਤੈਨੂੰ ਕਹਦਾ ਬਾਤ ਤਾਂ ਛੱਡੀਦਾ ਤੈਨੂੰ ਨਹੀਂ ਸ਼ਰਮ ਆਉਂਦੀ ਅਸੀਂ ਬਾਲ ਬੱਚੇ ਵਾਲੇ ਆ ਹੈ ਬਾਲ ਬੱਚੇ ਵਾਲੇ ਆ ਤਾਂ ਨਹੀਂ ਜੀ ਕੁੜੀਆਂ ਨਾਲ ਹੱਥ ਕਰੋ ਲਾਉਣਾ ਲੈ ਇਹਦਾ ਮਤਲਬ ਇਹ ਕਿ ਤੂੰ ਇਹਦੇ ਨਾਲ ਰਹਿੰਦਾ ਮੈਂ ਤੂੰ ਵੀ ਨੰਦਾ ਹੋਵੇਗਾ ਬੋਲਣਾ ਜੀ ਇਹਨੂੰ ਜ ਉਹਦਾ ਮੂਹ ਹੋਵੇ ਸਾਰਾ ਤੇਰੇ ਨਾਲ ਦੱਸ ਮੈਂ ਤੈਨੂੰ ਪੰਜ ਮਿੰਟ ਕਰ ਲੈ ਮੇਰੇ ਨਾਲ ਮੈਂ ਕੱਢ ਲਈ ਆ ਮੈਂ ਤੇਰੇ ਦਿਮਾਗ 'ਚ ਇਹ ਗੱਲ ਆਈ ਕਿਵੇਂ ਵੀ ਤੂੰ ਇੱਕ ਆਰਬ ਰੋਜ਼ ਦਾ ਕਮਾਈ ਜਾਂਦਾ ਇਹਦਾ ਦਾ ਲਾਉਣ ਨੂੰ ਫਿਰਦਾ ਸੀਗਾ ਜੀ ਮੇਰੇ ਮੂੰਹ ਨਾ ਖਰਾਵਾ ਮੇਰਾ ਹੁਣ ਗਾਉਂ ਕਿ ਜਿੰਮੇ ਬਰੇ ਗਲਤੀ ਨਾ ਕਰੇਗਾ ਤੂੰ ਨਹੀਂ ਜੀ ਬੱਚੀ ਹੋਣੀ ਇਕੜਾ ਤੁਹਾਨੂੰ ਮੇਰੀ ਬੇਨਤੀ ਹੈ ਸਰਵੰਦਾ ਤੁਹਾਨੂੰ ਵੀ ਬੇਨਤੀ ਹੈ ਯਾਰ ਹਜੇ ਵਿਆਹ ਤੁਹਾਡਾ ਸਾਰਾ ਪ੍ਰਚਰ ਤੇ ਕੁੜੀ ਤੁਹਾਡੀ ਨੇ ਆਉਣਾ ਹੈ ਜੀ ਠੀਕ ਹੈ ਅਸ਼ੇਲੀਆਂ ਸੂਲੀਆਂ ਵਿਚਾਰੀਆਂ ਪਹਿਲਾਂ ਆ ਕੇ ਮਹਿੰਦੀ ਆਉਣੇ ਹੋ ਜਾਂ ਕੋਲ 15 ਕੋਲ ਕੈ ਤਿਆਰੀਆਂ ਕਰਦੇ ਵਰਦੇ ਹੀ ਮੇਰੀ ਦੇਵਾਂ ਦੀਆਂ ਮੁੱਖ ਤਾਂ ਸੇਟ ਜੀ ਨਹੀਂ ਤਾਂ ਕਹਿੰਦੇ ਨਾ ਜੀ ਅਸੜੀ ਦੁਕਾਨ ਬਣਨਾਂਗੇ ਇਹਨੇ ਬੰਦਾ ਭਾਣ ਵੇਲੇ ਸੋਚਿਆ ਨਹੀਂ ਤੂੰ ਸਾਨੂੰ ਤਾਂ ਹੁਣ ਤੱਕ 4 ਸਾਲਾਂ ਦਾ ਬੈਠਾ ਰਿਹਾ ਵੱਕੇ ਤੱਕ ਤੱਕ ਕੰਪਲੀਟ ਆਈ ਚਲੋ ਸਭ ਬਥੇਰਾ ਗੱਰਖਾਨਾ ਹੋ ਗਿਆ ਮੈਂ ਕਹਿੰਦਾ ਤੁਹਾਨੂੰ ਵੀ ਬੇਨਤੀ ਹੈ ਸਰਵੰਦਾ ਤੁਹਾਨੂੰ ਵੀ ਛੋਟੇ ਵੀਰ ਵੀਰ ਭਾਉ ਤੁਹਾਨੂੰ ਵੀ ਭ ਤੋਡੇ ਕਨੇ ਵਿਆਹ ਹੁਣ ਕਾਸ਼ ਮੇਂ ਗੱਲ ਸੰਭੋ ਲੱਕ ਮੈਂ ਹਾਂਜੀ ਮਿਰਜੀ ਵੀ ਆ ਕੰਜਖਾ ਨੂੰ ਛੱਡੋ ਅਜੇ ਤਾਂ ਇੱਕ ਕੁੜੀ ਨੂੰ ਹੱਥ ਲਾਇਆ ਉਹਨੇ ਠੀਕ ਹੈ ਤੇ ਜੇ 15 16 ਲਾਇ ਕੇ 4 5 ਜਾਣਾ ਗਿਆ ਹਰਕਤਾਂ ਕਰੇਗਾ ਤੁਸੀਂ ਵਿਆਹ ਸੰਭੋਗੇ ਕਿ ਇਹਨਾਂ ਨੂੰ ਸੰਭੋਗੇ ਵਿਆਹ ਜਿਵੇਂ ਖਰਾਬ ਹੋਗਾ ਵੀਰ ਜੀ ਤੁਹਾਨੂੰ ਪਤਾ ਹੈ ਸਭ ਪੈਸੇ ਲਾਈਕ ਨੂੰ ਜਾਂਦੇ ਰਹਿੰਦੇ ਆ ਆ ਕੰਜਖਾ ਦਾ ਵੇਖ ਖੜ ਹੋਰ ਤੁਹਾਨੂੰ ਲਾਈਕਾਂ ਵੀ ਸਵਾਦ ਨਹੀਂ ਬਣ ਜਾਣਗੇ ਭਾਈ ਤੂੰ ਮਾਫੀ ਮੰਗ ਲੈ ਕੁੜੀ ਤੋਂ ਇੱਥੇ ਗੱਲ ਮੜ ਜੂਗੀ ਤੇ ਜੇ ਸਾਰੇ ਬੰਦੇ ਨੂੰ ਪਤਾ ਲੱਗਾ ਤੇ ਤੈਨੂੰ ਪੈੜੀ ਹੋਊਗੀ ਬਸ ਮੇਰੀ ਬੇਇੱਜ਼ਤੀ ਬਰਵਾਨ ਕਰੋ ਮਾਫੀ ਅਸੀਂ ਮੰਗ ਲੈਨੇ ਪਰ ਕੁੜੀਆਂ ਨੂੰ ਵੀ ਕੋਹਾ ਕੋੜਨਾ ਵੀ ਉਹਨਾਂ ਨੂੰ ਕੋਈ ਪਾਏ ਕੇ ਵੀ ਤੁਸੀਂ ਆਏ ਆ ਇੱਥੇ ਤੇ ਕੱਪੜਿਆਂ ਦੇ ਟੰਗ ਦੇ ਪਾਓ ਅੱਜ ਇਹ ਨਹੀਂ ਗਲਤੀ ਕੀਤੀ ਆ ਮੈਂ ਨਹੀਂ ਇਹਦੀ ਗਾਰੰਟੀ ਦਿੰਦੀ ਕੱਲ ਨੂੰ ਕੋਈ ਹੋਰ ਵੀ ਗਲਤੀ ਕਰ ਸਕਦਾ ਅਸੀਂ ਕੋਈ ਛੋਟੀ ਗੱਲ ਜਾਇਜ ਪਰ ਇੱਕ ਗੱਲ ਮੇਰੀ ਸੁਣ ਲਓ ਤੁਸੀਂ ਗਾਂਹ ਇੰਨੇ ਕੁ ਕੁੜੀਆਂ ਨੇ ਉਹਨਾਂ ਨੂੰ ਤੁਹਾਡੇ ਵਿਆਹ ਚ ਬਾਹਰੋਂ ਥਾਣ ਥਾਣ ਤੋਂ ਤੇ ਕੋਈ ਕੁੜੀਆਂ ਗੜੀਆਂ ਬੁੱਕ ਕਰ ਲਓ ਸਾਰੀ ਰਾਤ ਕੁੜੀਆਂ ਕੋਲੇ ਕੁੜੀਆਂ ਬੈਠੀਆਂ ਮਹਿੰਦੀਆਂ ਲਾਈ ਝੱਟ ਕੋਈ ਟੈਨਸ਼ਨ ਤਾਂ ਨਹੀਂ ਨਾ ਬੰਦਿਆਂ ਨੂੰ ਵਿੱਚ ਬਾੜ ਕੇ ਬਹਿ ਜਾਂਦੇ ਆਪਾਂ ਤੇ ਆਪ ਤੁਰੇ ਫਿਰਦੇ ਵਿਆਹ ਚ ਬਿਜੀ ਹੋਏ ਪਤਾ ਨਹੀਂ ਕੀ ਗੋਸ਼ ਚੱਲੀ ਜਾਂਦੇ ਸਾਡੇ ਬੰਦੇ ਭੈੜੇ ਤੈਨ ਗੱਲ ਤੀਨੀ ਬਾਤ ਤਾਂ ਮੈਂ ਮੈਂਂਟੀ ਕੁੜਗਾ ਤਲਵਾਉਣੀ ਹੈ ਬੰਦਿਆਂ ਨੂੰ ਤਾਂ ਤਿਆਗ ਹੀ ਦਿਓ ਇਹਨਾਂ ਨੂੰ ਬੈਂਦੀ ਆ ਮਾ ਮਾਫ਼ ਕੀਤਾ ਜਾਵੇ ਭਾਈ ਜੀ ਸਾਨੂੰ ਨਹੀਂ ਨਹੀਂ ਮਾਫ਼ ਚਲੋ ਠੀਕ ਹੈ ਓਕੇ ਗਾਣ ਨੂੰ ਤਿਆਰ ਰੱਖ ਤੇਰਾ ਕੰਮ ਹੈ ਠੀਕ ਹੈ ਦੇਖੋ ਜੀ ਹਰ ਕੰਤ ਦੀ ਗਾਣੂ ਆ ਗਈ ਨਾ ਤੇਰੀ ਸ਼ਿਕਾਇਤ ਕੋਈ ਤਾਂ ਕੋਸਿਆ ਮੈਂ ਬਹੁਤ ਪੜੀ ਹੋਗੀ ਠੀਕ ਹੈ ਠੀਕ ਹੈ ਜੱਸਾ ਚਲ ਆ ਜੀ ਤੇਰੇ